Sat Sri ਅਕਾਲ ਬਾਈ ਸਾਰਿਆਂ ਨੂੰ। ਅੱਜ ਆ ਮੰਡੀ ਦਾ ਲਾਸਟ ਦਿਨ। ਹੋਰ ਮੁੰਡਿਆ ਕਿਵੇਂ?
ਠੀਕ ਆ ਵੀਰੇ, ਠੀਕ ਆ।
ਤੇ ਘੋੜੀ ਦਿਖਾਉਣੇ ਆ ਜਿਹੜੀ ਤੁਹਾਨੂੰ ਆਪਾਂ ਰਾਤ ਲਈ ਆ। ਆਹ ਕਰੀ ਜਾਂਦਾ ਜਾਗਰ ਖੁਰਲੀ ਦੀ ਸਫਾਈ। ਕਿਉਂ ਜਾਗਰ, ਕਿਵੇਂ ਲੱਗੀ ਬਾਈ ਬਸ਼ੇਰਾ ਤੇ ਘੋੜੀ?
ਐਨ ਵਧੀਆ। ਨਾਲ ਵੀਰੇ ਚਾਰ ਨਾਲ ਚਾਰਜਰ ਵੀ ਮਿਲ ਗਿਆ, ਗੱਡੀ ਵੀ ਸਾਨੂੰ ਐਨ ਓਕੇ।
ਬਸ਼ੇਰਾ ਘੈਂਟ ਆ। ਬਾਹਠ ਇੰਚ ਫੱਟੀ ਵਾਲੀ ਪ੍ਰੋਪਰ ਘੋੜੀ ਦੀ ਹਾਈਟ ਆ ਤੇ ਮਗਰ ਇਹਦੇ ਇੱਕ ਮਹੀਨੇ ਦਾ ਬਸ਼ੇਰਾ, ਹਜੇ ਅਠਾਈ ਕੁ ਦਿਨਾਂ ਦਾ ਹੋਇਆ।
ਆਹ ਦੰਦ ਦੀ ਇਹਦੀ ਦੰਦ ਆ, ਦਿਖਾ ਦੇ ਦੰਦ।
ਘੋੜੀ ਦੁਬਾਰੋਂ ਮਿਲਾਤੀ। ਚੈੱਕ ਕਰੋ ਗਰਦਨ ਘੋੜੀ ਦੀ, ਥੋੜੀ ਜਿਹੀ ਲਿੱਸੀ ਹੈ, ਕੋਈ ਗੱਲ ਨਹੀਂ, ਆਪਾਂ ਦਿਲੋਂ ਸੇਵਾ ਕਰਾਂਗੇ। ਤੇ ਬਾਕੀ ਘੋੜੀਆਂ ਤੁਹਾਨੂੰ ਅੱਜ ਆਪਾਂ ਹੋਰ ਦਿਖਾਉਣੀਆਂ ਨੇ ਮੰਡੀ ਦੀਆਂ। ਲਾਸਟ ਦਿਨ ਅੱਜ ਸੌਦੇ ਵੀ ਬਹੁਤ ਹੋਣੇ ਆ। ਲੈ ਵੀ ਇਹਦਾ ਨਾਮ ਆਪਾਂ ਜਾਗਰ ਤੋਂ ਹੀ ਰਖਾਉਣੇ ਆ। ਕਿਉਂ ਜਾਗਰ, ਕੀ ਨਾਮ ਰੱਖਣਾ?
ਇਹਦਾ ਨਾਂ ਹੀ ਜਾਗਰ ਰੱਖ।
ਇਹਦਾ ਨਾਮ ਆਪਾਂ ਹਜੇ ਨਹੀਂ ਰੱਖਦੇ, ਪਰਸੋਂ ਨੂੰ ਰੱਖਾਂਗੇ, ਸਿਰੇ ਦਾ ਰੱਖਾਂਗੇ,
ਕੀ ਗੱਲ ਹੈ?
ਹੂੰ ਇਹਦਾ ਨਾਂ ਹੀ ਜਾਗਰ ਰੱਖਣਾ।
ਅੱਜ ਨਹੀਂ ਰੱਖਦੇ। ਬਸ ਜਿੱਦਣ ਰੱਖਤਾ ਸਿਰੇ ਦਾ ਹੀ ਰੱਖਾਂਗੇ।
ਜਾਗਰ ਦਾ ਛੋਟਾ ਭਾਈ। ਬਸ ਠੀਕ।
ਇਹ ਜਾਗਰ ਦਾ ਛੋਟਾ ਭਾਈ, ਛੋਟਾ ਜਾਗਰ।
ਤੇ ਆਹ ਘੋੜੀ ਮਿੱਤਰੋ ਆਪਾਂ ਤੁਹਾਨੂੰ ਪਤਾ ਖਰੀਦੀ ਸੀਗੀ, ਆਪਾਂ ਘੋੜੀ ਵੀ ਲਈ ਆ। ਤੇ ਆਹ ਬਸ਼ੇਰਾ ਜੇ ਕਿਸੇ ਬਾਈ ਨੇ ਸੁੱਖ ਚੜਾਉਣਾ ਹੋਵੇ ਜਾਂ ਕਿਸੇ ਨੇ ਘਰੇ ਸ਼ੌਂਕੀਆ ਪਾਲਣਾ ਹੋਵੇ, ਬਸ਼ੇਰਾ ਆਪਾਂ ਸੇਲ ਕਰ ਦਾਂਗੇ।
ਮੇਰੀ ਲਿਆਤੀ ਬਸ਼ੇਰੇ ਨੇ ਅੱਜ
ਨੰਬਰ ਸਕਰੀਨ ਤੇ ਚੱਲਦਾ, ਸਾਡੇ ਨਾਲ ਸੰਪਰਕ ਕਰ ਲਿਓ। ਕੋਈ ਗੱਲ ਨਹੀਂ, ਬਸ਼ੇਰਾ ਤੁਹਾਨੂੰ ਆਪਾਂ ਜਾਇਜ਼ ਰੇਟ ਦਾ ਦੇ ਦਾਂਗੇ।
ਡਿਮਾਂਡ ਦੱਸ ਦੇ।
ਜੇ ਕੋਈ ਬੰਦਾ ਦਿਲੋਂ ਪਾਲੂਗਾ, ਕੋਈ ਗੱਲ ਹੀ ਨਹੀਂ ਪੈਸੇ ਵਾਲੀ।
ਪੂਰਾ ਸਪੋਰਟਲੈਸ ਬਸ਼ੇਰਾ ਜੀ।
ਜਿਵੇਂ ਜੀ ਆਹ ਜੋਧਾ ਸਾਡਾ ਖੜਿਆ ਸਪੋਰਟਲੈਸ, ਮੈਂ ਬਸ਼ੇਰਾ ਵੀ ਸਪੋਰਟਲੈਸ ਇਹਦੇ ਵਾਂਗੂ।
ਹਾਂਜੀ ਹਾਂ, ਜਮਾ ਇਹਦੇ ਵਰਗੀ ਹੈ।
ਹੂੰ
ਨਿਆਣਾ
ਬਸ਼ੇਰੇ ਦੀ ਪੂਰੀ ਡਿਮਾਂਡ ਹੈ, ਰੌਣਕਾਂ ਲਾ ਰੱਖੀਆਂ ਨੇ। ਵੀਡੀਓ ਤੇ ਵੀਡੀਓ ਬਣਾਈ ਜਾਂਦੇ ਨੇ ਮੁੰਡੇ, ਚੈੱਕ ਕਰੋ ਜੀ।
ਹੁਣ ਮੇਰੀ ਵਾਰੀ।
ਬਾਪੂ ਵਧੀਆ ਲੱਗਿਆ ਬਸ਼ੇਰਾ ਜੀ?
ਐਨ ਵਧੀਆ ਵਧੀਆ।
ਲੈ ਬਾਪੂ ਵੀ ਕਹਿੰਦੇ ਸੌ ਚੋਂ ਸੌ ਨੰਬਰ ਦੇ ਗਿਆ ਬਸ਼ੇਰੇ ਨੂੰ। ਬਾਪੂ ਦਾ ਵੀ ਮੈਨੂੰ ਲੱਗਦਾ ਵੀ ਸ਼ੌਂਕ ਬਣ ਰਿਹਾ ਪੂਰਾ ਘੋੜੀਆਂ ਦਾ ਹੈ।
ਰੱਖੀਆਂ ਹੋਈਆਂ ਨੇ ਮੇਰੀਆਂ।
ਰੱਖੀਆਂ ਹੋਈਆਂ ਨੇ ਜੀ। ਕਿਹੜਾ ਪਿੰਡ ਆ ਆਪਣਾ? ਬਿੜਵਾਲ ਪਿੰਡ ਤੋਂ ਆਇਆ ਬਾਪੂ। ਬਾਪੂ ਲੈ ਕੇ ਨਹੀਂ ਆਇਆ ਕੋਈ ਮੰਡੀ ਤੇ ਜਾਨਵਰ? ਤੇ ਸ਼ੌਂਕੀਆ ਮੰਡੀ ਘੁੰਮਣ ਆਇਆ। ਠੀਕ ਹੈ।
ਬਾਪੂ ਕਹਿੰਦਾ ਕਿੱਲੇ ਤੇ ਖੜਿਆ ਆਪਣੇ ਘਰੇ।
ਹਾਂ, ਬਾਪੂ ਕਹਿੰਦਾ ਵੀ ਸ਼ੌਂਕੀ ਆ, ਦਾਣਾ ਪਾਣੀ ਪਾਏ ਸਵੇਰੇ, ਪਾਣੀ ਪੂਣੀ ਪਾ ਕੇ ਨਮਾ ਕੇ ਮੰਡੀ ਘੁੰਮਣ ਆ ਗਏ
ਬਾਪਾ ਕਹਿੰਦਾ ਰੈਡੀ ਸੈਡੀ ਸ਼ੈਂਪੂ ਕਰਕੇ ਕਿੱਲੇ ਤੇ ਖੜਾ ਆਇਆ, ਲਾਵਟਾ ਮਾਰ ਰਿਹਾ ਕੱਲਾ ਖੜਾ ਹੁਣ ਘਰੇ।
ਜੀ।
ਤੇਰਾ ਵੀ ਗਿਆਨ
ਆ ਕਰਦੇ ਨੇ ਠੰਡੀ ਹਵਾ ਚ ਇੰਜੋਏ ਸਾਡੀ ਟੀਮ ਦੇ ਸਾਰੇ ਬੰਦੇ, ਵਟਸਐਪ ਤੇ ਮਨਜਿੰਦਰ, ਜਾਗਰ ਬੈਲੀ।
ਆ ਬਾਈ ਆਇਆ ਮੇਰਾ ਬਾਈ
ਜਾਗਰ ਆ ਟੈਟੂਆਂ ਦਾ ਬਹੁਤ ਸ਼ੌਂਕ ਹੈ, ਡੌਲੇ ਤੇ ਪਵਾਈ ਫਿਰਦਾ
ਸ਼ੌਂਕ ਨਹੀਂ ਜਿਹੜੇ
ਇਹ ਵੀਰੇ ਪੱਚੀ
ਆ।
ਬਿੱਲੋ ਟੈਗ
ਪੱਚੀ ਰੁਪਏ ਵਾਲਾ ਮੇਲੇ ਵਾਲਾ।
ਮੈਨੂੰ ਇਹ ਲੱਗਦਾ ਵੀ ਜਿਹਨੇ ਪੁੱਠੇ ਕੰਮ ਨਾ ਛੱਡਿਆ, ਆਉਣ ਵਾਲੇ ਸਮੇਂ 'ਚ ਕੱਛ 'ਚ ਵੜ ਜੂ ਉਹਦਾ ਟੈਟੂ ਜਿਹਾ। ਠੀਕ ਹੈ।
ਕਹਿੰਦਾ ਫੈਸ਼ਨ ਨਹੀਂ ਜਿਹੜੇ ਕੋਈ ਟੈਗ।
ਇਹ ਮੈਨੂੰ ਮੈਨੂੰ ਹੋਰ ਵੀ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਗੱਲ ਦੱਸੀ ਤੀ, ਕਹਿੰਦੇ ਇਹਦਾ ਲਾਣੇਦਾਰ ਇਹਦੀ ਐਡਮਿਸ਼ਨ ਕਰਾਉਣ ਵਗ ਗਿਆ।
ਹੂੰ ਹਾਂ
ਕਹਿੰਦੇ ਜਦੋਂ ਐਡਮਿਸ਼ਨ ਕਰਾਉਣ ਵਗ ਗਿਆ, ਫੀਸ ਫੂਸ ਭਰਤੀ, ਮੈਡਮ ਕਹਿੰਦੀ ਤੇ ਕੀ ਤੇਰੇ ਡੈਡੀ ਦਾ ਨਾਮ ਤੀ?
ਕਹਿੰਦੀ ਜਾਨਾ ਉਪ ਕਿੱਥੇ ਆ?
ਹਾਂ, ਨਾ ਨਾ, ਤੇਰੇ ਡੈਡੀ ਦਾ ਕੀ ਨਾਮ ਤੀ ਪਹਿਲਾਂ?
ਕਹਿੰਦਾ ਗੀਜੇ ਚ ਮਾਰਿਆ ਹੱਥ। ਰਾਮ ਸਿੰਘ
ਕਹਿੰਦੀ ਰਾਮ ਸਿੰਘ। ਕਹਿੰਦਾ ਮੈਂ ਜੀ, ਕਹਿੰਦੀ ਸਨ ਆਫ ਗੀਜੇ ਤੇ ਮਾਰ ਕੇ ਤੇ ਕਹਿੰਦਾ ਉਹਦਾ ਘਰੇ ਮੰਜੇ ਤੇ ਭੁੱਲਿਆ ਜੀ।
ਇਹ ਜਿਹੜਾ ਲਾਣੇਦਾਰ ਆ।
ਹਾਂ,
ਆਪਣਾ ਟੈਟੂ ਦਿਖਾਈ ਪਰਲਾ ਪਹਿਲਾਂ।
ਕਿਹੜਾ ਬਾਬੇ?
ਐਂ ਦਿਖਾ ਬਾਏਂ ਦਾ ਉਹ ਪਰਲਾ ਡੌਲੇ ਵਾਲਾ ਦਿਖਾਈ।
ਆ ਡੌਲੇ ਵਾਲਾ
ਉਹ ਇਹ ਬਣਵਾਇਆ ਜੀ,
ਆ ਦਿਖਾ ਤਾਂ ਦੇ, ਇੱਕ ਮਿੰਟ ਪਹਿਲਾਂ ਦਿਖਾ, ਖੜ ਜਾ ਦਿਖਾ ਦੇ।
ਕਲਿੱਪ ਬਣ ਰਹੀ ਹੈ।
ਇਹ ਬਾਈ ਤੁਹਾਨੂੰ ਪਤਾ ਇਹ ਗੱਲ ਦਾ, ਇਹਨੇ ਭੈਣ ਚੋ ਸਪਾਇਆ ਦਾ ਸੱਪ ਇਹ ਗੂਚੀ ਵਾਲਾ ਸੀ, ਇਹ ਭੈਣ ਚੋ ਮੂਚੀ ਵਾਲਾ ਬਣ ਗਿਆ।
ਜੀ। ਹਾਂ
ਇਹ ਸੱਪ ਨਹੀਂ ਹੈਗਾ ਬਾਬੇ, ਇਹ ਬਾਬਾ ਉਹ ਦੇਖਿਆ ਕਿ ਆਪਣਾ ਹੁਣ ਦੁਸਹਿਰੇ ਆਉਣਗੇ, ਉਹ ਬਾਬੇ ਦੀ ਉਹ ਤ੍ਰਿਸਤੀ ਘੁੰਮਦੀ ਜਾਂਦੀ ਹੁੰਦੀ ਆ।
ਅੱਛਾ।
ਐਡਾ ਮੇਰੇ ਹਾਲ ਦਾ ਰਾਵਣ ਦਾ ਪੋਤਾ ਨੂੰ।
ਉਹ ਸੁਣ ਤਾਂ ਸਹੀ, ਇਹ ਆਪਣੇ ਕਿਸ਼ਤੀ 'ਚ ਬਹਿ ਕੇ ਬਣਵਾਇਆ ਸੀ ਬਾਲਕ ਨਾਥ ਤੋਂ।
ਉਹ ਦੇਖੀ ਲੱਤ ਸੱਟ ਲੱਗੀ ਹੋਈ ਆ, ਲੱਤ ਤੇ ਸੱਟ ਲੱਗੀ ਹੋਆ ਰਾਵਣ ਦਾ।
ਬਾਲਕ ਨਾਥ ਕਿਸ ਕੇ ਕਿਸ਼ਤੀ 'ਚ ਬਹਿ ਕੇ ਬਣਵਾਇਆ ਸੀ। ਚਸ਼ਮੇ ਬੜੇ ਬੰਬ ਲਾਇਆ ਬਾਬੇ, ਕਿਹੜੀ ਕੰਪਨੀ ਦੇ ਨੇ?
ਤੇ ਬਾਕੀ ਮਿੱਤਰੋ ਘੋੜੇ ਆਪਣੇ ਸਾਰੇ ਬਾਗੇ ਘਰਾਂ ਨੂੰ, ਆਹ ਘੋੜਾ ਰਹਿ ਗਿਆ ਇਕੱਲਾ ਇੱਥੇ ਸਟਾਰ।
ਉਹਦੇ ਫਰਕ ਨੇ ਆ।
ਹਾਂ, ਉਹ ਤੇ ਦਲੱਦੀ ਗੇਟ ਦੇ।
ਆਹ ਲੈ, ਇਹ ਪੂਰਾ ਕਰੰਟ ਕੱਢਦੀ ਆ ਇਹ। ਆਹ ਪਾਲੀ ਬਰਾਊਨੀ ਦੇ ਕਾਠੀ ਤੇ ਆ ਗਈ ਆਪਣੀ ਲਿੱਟੋ। ਚਲੋ ਜੀ ਇੱਧਰ ਨੂੰ ਲੈ ਕੇ ਮਗਰ ਲਾ ਲਾ ਕੇ ਰਹਿੰਦੇ।
ਆ ਜਾ ਵੜ ਜਾ, ਉਹ ਤੁਰ ਨਹੀਂ ਰਹੀ ਇਹ।
ਚੱਲ ਤੁਰੂਗੀ ਫਿਰ, ਐ ਨਹੀਂ ਤੁਰਦੀ, ਸਵਾਰਾਂ ਤੋਂ ਤੁਰਦੀ ਹੁੰਦੀ ਆ। ਖਿੱਚ ਦਾਂਗੇ ਬਾਈ, ਖਿੱਚ ਦਾਂਗੇ। ਆ ਆਉਂਦਾ ਜਾਗਰ ਬਦਮਾਸ਼, ਲਿਆ ਇੱਧਰ ਨੂੰ ਕਰਾਂ। ਇਹ ਘੋੜੀ ਆਪਾਂ ਸਕੂਲਾਂ 'ਚ ਲੈ ਕੇ ਜਾਂਦੇ ਆ, ਨਾਮ ਇਹਦਾ ਪੈਰੀ। ਬੋਚ ਕੇ ਬੋਚ ਕੇ ਕਰ ਇੱਧਰ ਨੂੰ ਸਿੱਧੀ, ਹੌਲੀ ਮਾਰਿਆ ਕਰ ਲਗਾਮ। ਲਾਸਟ ਦਿਨ ਅੱਜ, ਦਿਖਾਉਣੇ ਆ ਤੁਹਾਨੂੰ ਆਪਾਂ ਮੰਡੀ ਦੇ ਵਿੱਚ ਕਿੰਨੇ ਕੁ ਜਾਨਵਰ ਰਹਿ ਗਏ ਤੇ ਪੁੱਛਾਂਗੇ ਵੀ ਕਿੰਨੇ ਕੁ ਵਿਕ ਗਏ ਹਨਾ। ਜਾਗਰ ਤਾਂ ਘੋੜੀ ਸੜਕ ਤੇ ਦੱਬੀ ਫਿਰਦਾ ਅੱਜ। ਆ ਆ ਗਿਆ ਨਾਭੇ ਮੰਡੀ ਦਾ ਮੇਨ ਗੇਟ ਤੇ ਆਲੇ ਦਾਲੇ ਘੋੜਿਆਂ ਦੇ ਸ਼ਿੰਗਾਰਾਂ ਦੀਆਂ ਦੁਕਾਨਾਂ ਲੱਗੀਆਂ ਪਈਆਂ ਨੇ। ਆ ਪਈਆਂ ਨੇ ਸਾਈਡਲਾਂ ਤੇ ਇੱਥੋਂ ਆ ਕੇ ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਬੈਠ ਨਾ ਅਮਨ ਪਰੋਨੀ ਤੇ ਘੋੜੀਆਂ ਤੇ ਰਾਈਡ ਕਰਦੇ ਕਰਦੇ ਨਾਲੇ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਮੰਡੀ।
ਸਾਲੀ ਬਿਰਕਣੀ ਹੀ ਨਹੀਂ ਮਾਣੇਗੀ।
ਲੈ ਵੀ ਮੰਡੀ ਦੇ ਵਿੱਚ ਐਂਟਰ ਹੋ ਗਏ। ਆਹ ਲੱਗੀਆਂ ਪਈਆਂ ਨੇ ਇੱਧਰ ਦੁਕਾਨਾਂ ਹਾਰ ਸ਼ਿੰਗਾਰ ਦੀਆਂ ਤੇ ਆਹ ਗਰਾਊਂਡ ਦੇ ਵਿੱਚ ਕੱਲ ਲੱਗੀਆਂ ਦੀਆਂ ਪੂਰੀਆਂ ਰੌਣਕਾਂ। ਇੱਥੇ ਘੋੜੇ ਦੇ ਮੂੰਹ ਨਾਲ ਮੂੰਹ ਲਾਇਆ ਜਾਂਦਾ ਸੀ। ਬਾਕੀ ਜਿਹੜੇ ਵੱਡੇ ਸਟਾਲੀਅਨ ਤੇ ਤਕਰੀਬਨ ਉਹ ਤਾਂ ਸਾਰੇ ਚਲੇ ਗਏ, ਅੱਜ ਸੇਲ ਵਾਲੀਆਂ ਘੋੜੀਆਂ ਰਹਿ ਗਈਆਂ ਜ਼ਿਆਦਾਤਰ। ਇੱਥੇ ਕੱਟਦੇ ਆ ਬਾਈ ਪਰਚੀ ਤੇ ਜਿਹੜਾ ਜਾਨਵਰ ਸੇਲ ਹੁੰਦਾ ਲਿਖਤ ਕਰਾਓ ਕਰਦੇ ਆ ਸਾਰੀ। ਲਈ ਆਉਂਦੇ ਆ ਬਾਈ ਇੱਧਰ ਘੋੜਾ। ਆ ਬਾਈ ਨਾਲ ਗੱਲਬਾਤ ਕਰਦੇ ਆ, ਬਸ਼ੇਰੀ ਖਰੀਦੀ ਆ ਇਹਨਾਂ ਨੇ। ਕੀ ਹਾਲ ਆ ਬਾਈ? ਬਸ਼ੇਰੀ ਖਰੀਦੀ ਆ ਕਿ ਵੇਚੀ ਆ ਜੀ?
ਖਰੀਦੀ ਹੈ ਜੀ।
ਠੀਕ ਆ, ਕਿਹੜਾ ਪਿੰਡ ਆ ਆਪਣਾ?
ਬਿਹਾਰ।
ਬਿਹਾਰ ਤੋਂ। ਨੌਕਰੀ ਬਸ਼ੇਰੀ ਆ ਹੈ। ਲੈ ਬਈ ਆ ਤਾਂ ਬਾਈ ਨੇ ਖਰੀਦ ਲਈ, ਬਹੁਤ ਬਹੁਤ ਮੁਬਾਰਕਾਂ। ਤੇ ਇੱਧਰ ਘੋੜੇ ਖੜੇ ਆ ਮਿੱਤਰੋ, ਆਹ ਦਿਖਾਉਣੇ ਆ ਤੁਹਾਨੂੰ। ਤੋਲੇਵਾਲ ਡਿਸਟ੍ਰਿਕਟ ਪਟਿਆਲਾ। ਕੀ ਹਾਲ ਹੈ ਵੀਰੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਵੀਰੇ?
ਵਧੀਆ ਜੀ, ਚੜ੍ਹਦੀ ਕਲਾ।
ਤੇ ਕੀ ਜਾਨਵਰ ਲੈ ਕੇ ਆਏ ਹੋ ਜੀ?
ਆਪਣੇ ਕੋਲ ਘੋੜਾ ਜੀ ਨੁਕਰਾ ਤੇ ਘੋੜੀਆਂ ਤਿੰਨ।
ਹਾਂਜੀ, ਇਹ ਦੋ ਘੋੜੀਆਂ ਨੇ।
ਹਾਂਜੀ ਹਾਂਜੀ, ਏਕਮ ਕਾਂਟਾ ਚਲਾ ਗਿਆ।
ਘੋੜਾ ਤਾਂ ਆਪਣਾ ਚਲਾ ਗਿਆ ਸੀ ਕੱਲ ਹਨਾ? ਠੀਕ ਹੈ ਬਾਈ। ਤੇ ਕੀ ਡਿਟੇਲ ਹੈ ਵੀਰੇ ਘੋੜੇ ਦੀ?
ਘੋੜਾ ਆਪਣਾ ਏਕਮ ਕਾਂਟਾ ਹੈ ਜਿਹੜਾ ਜੀ, ਉਹ ਕਾਲੇ ਕਾਂਟੇ ਦਾ ਬੱਚਾ ਜੀ, ਡੀਐਨਏ ਪਾਸ ਹੈ ਜੀ ਆਪਣਾ।
ਹਾਂਜੀ, ਡੀਐਨਏ ਪਾਸ ਆ, ਸਟੱਡ ਸਰਵਿਸ ਓਪਨ ਆ ਵੀਰੇ।
ਹਾਂਜੀ, ਸਟਾਰਟ ਸਰਵਿਸ।
ਤੇ ਲੈ ਵੀ ਅੱਖ ਦੀ ਝਮਕ ਨਾਲੇ ਉਹ ਗਈ, ਉਹ ਗਈ, ਐਂ ਜਾਂਦੀ ਆ। ਲੈ ਵੀ ਮਿੱਤਰੋ, ਅੱਜ ਤੁਹਾਡੇ ਫਾਇਦੇ ਦੀਆਂ ਚੀਜ਼ਾਂ ਦਿਖਾਉਣ ਲੱਗਿਆ ਆਪਾਂ ਨੂੰ ਘੋੜੀਆਂ ਦੀਆਂ, ਜਿਨ੍ਹਾਂ ਦੀਆਂ ਪੋਟਾਂ ਭਰਦੀਆਂ ਨੇ, ਬੰਨ ਦੀ ਸ਼ਿਕਾਇਤ ਆਉਂਦੀ ਆ, ਘੋੜੀਆਂ ਦੇ ਦਾਣਾ ਹਾਜ਼ਮ ਨਹੀਂ ਆਉਂਦਾ। ਆਹ ਸਾਰੀਆਂ ਚੀਜ਼ਾਂ ਰਲਾ ਕੇ ਬਾਈ ਮਸਾਲਾ ਤਿਆਰ ਕਰਦਾ। ਗੱਲਬਾਤ ਕਰਦੇ ਆ। ਕੀ ਹਾਲ ਚਾਲ ਹੈ ਬਾਈ, ਕਿੱਥੋਂ ਆਏ ਹੋ ਜੀ?
ਵਧੀਆ ਜੀ। ਅਸੀਂ ਬਾਈ ਯੂਪੀ ਤੋਂ ਆਉਂਦੇ, ਯੂਪੀ ਤੋਂ ਆਉਂਦੇ ਵੀਰ ਜੀ।
ਥੋੜਾ ਜਿਹਾ ਉੱਚੀ ਬੋਲਿਓ ਜੀ, ਮਾਈਕ ਦੀ ਅੱਜ ਪ੍ਰੋਬਲਮ। ਯੂਪੀ ਤੋਂ ਆਏ ਨੇ ਬਾਈ ਹੋਣੀ ਤੇ ਸਪੈਸ਼ਲੀ ਮੰਡੀ ਆਏ ਹੋ?
ਸਪੈਸ਼ਲ ਮੰਡੀ ਲਗਾਉਂਦੇ, ਜਗਰਾਉਂ ਸਭ ਜਿੱਥੇ ਮੰਡੀ ਲਾਉਂਦੇ ਸਾਰੀ।
ਜਗਰਾਉਂ, ਮੁਕਤਸਰ ਸਾਰੇ ਕਿਤੇ ਜਾਂਦੇ ਹੋ? ਤੇ ਬਾਈ ਆਪਣਾ ਕੀ ਇਹਦਾ ਜਾਣੀ ਕੀ ਲਾਭ ਆ ਜੇ ਕੋਈ ਮਸਾਲਾ ਬਣਵਾਉਂਦਾ? ਤੁਸੀਂ ਦੱਸ ਦਿਓ, ਬਾਕੀ ਮੈਨੂੰ ਤਾਂ ਪਤਾ।
ਇਹ ਬਾਈ ਜੀ ਆਪਾਂ ਬਣਾਉਂਦੇ ਮਸਾਲੇ ਘੋੜੀਆਂ ਦੇ, ਮੱਝਾਂ ਦੇ।
ਠੀਕ ਆ,
ਆਪਾਂ ਘਰੇ ਵੀ ਜਾ ਕੇ ਬਣਾਉਂਦੇ ਤੇ ਮੰਡੀਆਂ ਵੀ ਵੇਚਦੇ। ਸਹੀ, ਜਿਹੜਾ ਬੰਦਾ ਬਣਵਾਉਣਾ ਚਾਹੇ ਆਪਾਂ ਘਰੇ ਵੀ ਜਾ ਕੇ
ਜਾਣੀ ਕਿ ਆਪਾਂ ਕਹਿ ਸਕਦੇ ਆ ਵੀ ਤੁਹਾਡੇ ਕੋਲ ਬਣਿਆ ਬਣਾਇਆ ਵੀ ਹੁੰਦਾ, ਜੇ ਅਗਲੇ ਨੇ ਆਪਣੀ ਮਨਪਸੰਦ ਦੀਆਂ ਚੀਜ਼ਾਂ ਪਵਾ ਕੇ ਬਣਾਉਣਾ ਹੋਵੇ ਤਾਂ ਵੀ ਬਣਾ ਦਿੰਦੇ ਹੋ?
ਅੱਖਾਂ ਦੇ ਸਾਹਮਣੇ ਮਿਲਾ ਕੇ ਮਿਕਸ ਕਰਕੇ ਜਿਹੜੇ ਚੀਜ਼ ਬੰਦਾ ਕਹੂਗਾ ਉਹ ਚੀਜ਼ ਪਾ ਕੇ ਦੇਵਾਂਗੇ।
ਹਾਂ, ਉਹੀ ਚੀਜ਼ ਪਾ ਕੇ। ਨੰਬਰ ਬੋਲ ਦਿਓ ਤੁਹਾਡਾ।
ਡਿਟੇਲ ਦੇ ਦਿੰਦੇ ਵੀਰੇ ਕੱਲੇ ਕੱਲੇ।
ਨੰਬਰ ਹੈ ਜੀ ਸਾਡਾ ਤਿਰਸਠ ਨਿਨਿਆਨਵੇਂ ਤੇਈ ਪਚਾਨਵੇਂ ਅਠਾਈ,
ਲੈ ਵੀ ਬਾਈ ਤੋਂ ਇੱਕ ਵਾਰੀ ਦੁਬਾਰਾ ਪੁੱਛ ਲੈਂਦੇ ਆ।
ਤਿਰੇਹਠ ਨਿਨਿਆਨਵੇਂ ਤੇਈ ਪਚਾਨਵੇਂ ਅਠਾਈ।
ਲੈ ਆਹ ਬਾਈ ਦਾ ਨੰਬਰ ਹੈ ਜੀ, ਜੇ ਤੁਸੀਂ ਬਣਵਾਉਣਾ ਮਸਾਲਾ ਆਨਲਾਈਨ ਵੀ ਭੇਜ ਦਿਓ ਜਾਂ ਅਗਲੇ ਘਰੇ ਵਗ ਜਾਓਗੇ।
ਆਨਲਾਈਨ ਵੀ ਆ ਜਾਉਂਦੇ ਵੀਰ ਜੀ।
ਇੱਧਰ ਸਾਡਾ ਕਾਲੀ ਵੀਰਾ ਅੱਜ ਸਵਾਰੀ ਕਰ ਰਿਹਾ ਲਿੱਟੋ ਤੇ। ਆਉਂਦਾ ਨਜ਼ਾਰਾ, ਲੁੱਟਦੀ ਆ ਮੰਡੀ ਫਿਰ ਜਦੋਂ ਨੱਚਦੀ ਆ। ਲੈ ਵੀ ਦਸ ਸਾਲਾਂ ਬਾਅਦ ਕਹਿੰਦਾ ਮੰਡੀ 'ਚ ਘੋੜੀ ਤੇ ਬੈਠਾ। ਜਾਗਰ ਬਦਮਾਸ਼ ਬਾਬਾ ਜੀ ਦੀ ਹੈਲਪ ਕਰਾ ਰਿਹਾ। ਹੋਰ ਬਾਬਾ ਜੀ ਠੀਕ ਹੋ?
ਵੀਰੇ ਚੜ੍ਹਦੀ ਕਲਾ ਫੁੱਲ ਆ।
ਆ ਇੱਥੇ ਰੱਖ ਲੈ ਵੀ ਬਾਬਾ ਜੀ ਦੀ ਵੀ ਘੋੜੀ ਲੱਗਿਆ ਭਰਾਉਣ ਆਪਾਂ।
ਖਾਲਸਾ ਜੀ ਕਹਿੰਦੇ ਬੱਚਾ ਲੈਣਾ ਆ।
ਆ ਅੱਜ ਲਾਸਟ ਤਰੀਕ ਆ, ਲਾਸਟ ਦਿਨ ਵੀ ਵਧੀਆ ਘੋੜੀਆਂ ਭਰਾਵਾਂਗੇ। ਕੋਈ ਸਟੱਡ ਸਰਵਿਸ ਨਹੀਂ, ਸਟੱਡ ਸਰਵਿਸ ਲਾਸਟ ਤਰੀਕ ਤੱਕ ਫ੍ਰੀ। ਲੈ ਵੀ ਮਿੱਤਰੋ, ਰਾਤ ਨੂੰ ਆਪਣੀਆਂ ਸਾਰੀਆਂ ਘੋੜੀਆਂ ਇੱਥੇ ਹੀ ਰਹਿੰਦੀਆਂ ਨੇ ਤੇ ਬਾਈ ਸੁਨਾਮ ਵਾਲਾ ਇੱਥੇ ਹੀ ਸੀਗਾ। ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਤੂੜੀ ਦੇ ਵਿੱਚ ਤੂੜੀ ਵਾਲੀ ਪੰਡ ਪਈ ਆ ਆਪਣੀ ਉਹ ਸਾਹਮਣੇ, ਉੱਥੇ ਕੋਈ ਸਲਫਾਸ ਦੀ ਡੱਬੀ ਸੁੱਟ ਗਿਆ ਸੀ ਬਾਈ। ਆਹ ਦੇਖੋ,
ਬਈ ਆ ਦੇਖੋ, ਆ ਹੈ ਜੀ।
ਇਹ ਫਿਰ ਤੁਸੀਂ ਮੌਕੇ ਤੇ ਫੋਟੋਆਂ ਖਿੱਚੀਆਂ ਨੇ ਸਾਰੀਆਂ?
ਬਈ ਮੈਂ ਤੁਹਾਨੂੰ ਵੀਡੀਓ ਆ ਦੇਖੋ ਸਾਰੀ, ਇਹ ਚ ਆਪਾਂ ਕੋਈ ਇਹ ਨਹੀਂ ਵੀ ਹੁਣ ਬਣਾ ਰਹੇ ਆ।
ਹਾਂਜੀ। ਪਤਾ ਕੀ ਗੱਲ ਹੈ ਵੀਰੇ, ਦੇਖੋ ਬੇਜ਼ਬਾਨ ਜਾਨਵਰ ਨੇ ਹਨਾ, ਕਿਉਂਕਿ ਖੁੰਦਬਾਜੀ ਕੱਢਣੀ ਆ ਬੰਦਾ ਊਂ ਸਿੱਧੇ ਮੱਥੇ ਕਹਦੇ ਹਨਾ।
ਹਾਂ ਬਈ, ਸਿੱਧੇ ਮੱਥੇ ਕਹਿ ਲੈ ਵੀਰੇ।
ਇਹ ਕੀ ਗੱਲ ਆ ਵੀ ਜਾਨਵਰਾਂ ਨਾਲ ਵੈਰ ਵਿਰੋਧ ਕੱਢਣਾ।
ਆ ਦੇਖੋ, ਆ ਦੇਖੋ ਇੱਥੇ ਵੀਰੇ, ਆ ਦੇਖੋ
ਆ ਲਓ, ਕੋਈ ਰਾਹ ਸਿਰ ਦੀ ਗੱਲ ਹੁੰਦੀ ਆ, ਬੰਦਾ ਬਹਿ ਕੇ ਕੱਢ ਲੇ।
ਬਈ, ਭਰੀ ਹੋਈ ਡੱਬੀ ਤੀ, ਇਹ ਚੋਂ ਇੱਕ ਗੋਲੀ ਕੱਢੀ ਹੋਈ ਸੀਗੀ ਹਨਾ।
ਹਾਂ
ਨਹੀਂ ਡੱਬੀ ਖੜਕਦੀ ਨਹੀਂ ਹੁੰਦੀ ਜਦੋਂ ਪੂਰੀ ਫੁੱਲ ਹੁੰਦੀ ਆ। ਇੱਕ ਗੋਲੀ ਕੱਢੀ ਹੋਈ ਸੀ, ਸਾਨੂੰ ਸ਼ੱਕ ਤੀ ਬੰਦਾ ਕੋਈ ਪਾਣੀ, ਇੱਕ ਪਤਾ ਨਹੀਂ ਦੋ ਕੱਢੀਆਂ ਹੋਈਆਂ ਤੀ, ਵੀ ਹੋ ਸਕਦਾ ਪਾਣੀ 'ਚ ਡਿੱਗ ਗਿਆ ਹੋਵੇ।
ਹਾਂਜੀ, ਵੀ ਚਬੱਚੇ ਜੇ ਨਾ ਕੋਈ ਡੋਲ ਗਿਆ ਹੋਵੇ।
ਹਾਂ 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 ਬਈ ਹਨਾ।
ਹਾਂ,
ਫਿਰ ਅਸੀਂ ਸਾਰਾ ਪਾਣੀ ਡੋਲਿਆ, ਸਾਰਾ ਕੁਝ ਕਰਿਆ ਤੇ ਬਈ ਅਸੀਂ ਤੂੜੀ ਉਹ ਪਾਈ ਨਹੀਂ ਹੈਗੀ ਹਨਾ।
ਤੇ ਬਈ ਇਹੋ ਜਿਹਾ ਕੁਛ ਨਾ ਕਰਿਆ ਕਰੋ। ਹਾਂ
ਤੇ ਪਤਾ ਨਹੀਂ ਦੇਖੋ ਕਿੱਥੇ ਕੋਈ ਲੇਖਾ ਦਿਓ ਕਿੱਥੇ ਨਹੀਂ।
ਬਿਲਕੁਲ ਬਾਈ।
ਵੀ ਰਾਤ ਬਈ ਇਹ ਗੱਲ ਤਕਰੀਬਨ ਇਹ ਲਾ ਲਓ ਵੀ ਤੁਸੀਂ ਟਾਈਮ ਸੀਗਾ ਜੀ ਗਿਆਰਾਂ ਵੱਜ ਕੇ ਅਠੱਤੀ ਮਿੰਟ ਬਈ, ਹਨਾ, ਸਾਢੇ ਕੁ ਗਿਆਰਾਂ।
ਠੀਕ ਆ।
ਉਦੋਂ ਪਹਿਲਾਂ ਬਈ ਅਸੀਂ ਉਰੋਂ ਬਹਿ ਕੇ ਹਟੇ ਤੇ ਮਤਲਬ ਅਸੀਂ ਉਰੋਂ ਮੰਜੇ ਮੁੰਜੇ ਚੱਕੇ ਨੇ, ਸਾਰਾ ਕੁਝ ਕਰਿਆ, ਕੁਛ ਨਹੀਂ ਸੀ ਵੀਰੇ, ਸਾਫ਼ ਸੀ, ਠੀਕ ਹੈ।
ਹਾਂ ਬਾਈ, ਕੁਛ ਵੀ ਨਹੀਂ ਤੇ ਸਾਫ ਤੇ। ਠੀਕ ਆ।
ਉਹ ਪੰਡਾਂ ਵੀ ਕਰਾਂ ਕਰਿਆ ਕਰਨ ਕੀ, ਹਾਂ ਹਾਂ ਹਾਂ
ਨਾਲ ਸਲਫਾਤ ਦੀ ਸੀਸੀ ਉਰੇ ਕਰਨੀ ਵੀ ਕੀ ਆ, ਤੈਨੂੰ ਪਤਾ ਆਪਣੀ ਜਗ੍ਹਾ, ਆਪਣਾ ਟੈਂਟ, ਆਪਣੇ ਬੰਦੇ ਤਾਂ ਲਿਆ ਸਕਦੇ ਨਹੀਂ।
ਬਾਈ, ਸਾਰਾ ਸਾਫ਼ ਕਰਿਆ ਉਦੋਂ ਪਹਿਲਾਂ, ਤੁਹਾਨੂੰ ਪਤਾ ਹੀ ਆਪਾਂ ਨੇ।
ਹਾਂ ਹਾਂ,
ਫਿਰ ਅਸੀਂ ਮੈਟ ਵੀ ਵਿਛਾਏ, ਮੀਂਹ ਵੀ ਪੈ ਕੇ ਹਟਿਆ ਹਨਾ, ਮਿੱਟੀ ਵੀ ਪਾਈ ਆ ਵੀ ਉਦੋਂ ਤੱਕ ਤਾਂ ਨਹੀਂ ਸੀਗੀ।
ਦੇਖ ਲੈ ਬਾਈ,
ਕੱਲ ਬਈ ਮਤਲਬ ਕੱਲ ਰਾਤ ਨੂੰ ਸਾਢੇ ਦਸ ਸਾਢੇ ਗਿਆਰਾਂ ਵਜੇ ਕੋਈ ਡੇਕ ਕੇ ਗਿਆ, ਉਹਨੇ ਰੱਬ ਜਾਣਦਾ ਵੀ ਹਨਾ ਕਿਹਨੇ ਕੀ ਕਰਿਆ, ਕਾਹਤੋਂ ਕਰਿਆ, ਆਪ ਹੀ ਲੇਖੇ ਦੇਊਗਾ ਵੀਰੇ।
ਸਹੀ ਗੱਲ ਹੈ ਬਾਈ, ਆਪੇ ਦਊਗਾ ਵੀਰੇ, ਇੱਥੇ ਹੀ ਆ ਸਾਰੇ ਲੇਖੇ ਜੋਖੇ।
ਹਾਂ ਇਹੀ ਆ ਵੀਰੇ। ਹੋਰ ਵੀ ਠੀਕ ਹੈ ਜੀ।
ਵਾਲ ਜੇ ਖੁੱਲੇ ਰੱਖਿਆ ਕਰ ਤੇਰੇ ਸੋਹਣੇ ਲੱਗਦੇ ਆ।
ਜਾ ਇੱਧਰ ਜਾ ਕੇ ਦਿਖਾ ਬਾਈ ਨੂੰ ਕਿਰਾਂ ਘੋੜੀ। ਲੈ ਵੀ ਅੱਜ ਤੁਹਾਨੂੰ ਸਰਪੰਚਾਂ ਦੀਆਂ ਘੋੜੀਆਂ ਦਿਖਾਉਣ ਲੱਗਿਆ। ਬਾਈ ਮਹਿਲਾਂ ਚੌਂਕ ਤੋਂ ਆਇਆ ਤੇ ਆਪਣੇ ਭਰਾ ਨੇ ਖਾਸ ਇਹ ਦੋ ਜਾਨਵਰ ਲੈ ਕੇ ਆਇਆ ਆਪਣੇ। ਇਸੇ ਘੋੜੀ ਦੀ, ਇਹਦੀ ਇਸੇ ਘੋੜੀ ਦੀ ਬਸ਼ੇਰੀ ਆ ਇਹ।
ਇਹ ਬਾਈ ਹਾਂ, ਇਸੇ ਘੋੜੀ ਦੀ ਬਛੇਰੀ।
ਕਿੰਨੇ ਟਾਈਮ ਦੀ ਹੋ ਗਈ ਜੀ?
ਇਹਨੂੰ ਬਾਈ ਸੱਤਵਾਂ ਮਹੀਨਾ ਲੱਗ ਰਿਹਾ।
ਠੀਕ ਹੈ। ਕਿਹੜੇ ਘੋੜੇ ਦੀ ਹੈ ਜੀ?
ਇਹ ਬਾਈ ਦਰੋਣੇ ਦੀ ਪੋਤੀ ਆ, ਜਾਦੂ ਘੋੜੇ ਦੀ ਧੀ ਆ।
ਹਾਂਜੀ। ਤੇ ਆਪਾਂ ਜੋੜੀ ਸੇਲ ਕਰਨਾ ਹੈ ਨਾ ਜੀ।
ਹਾਂ ਹਾਂ ਬਾਈ।
ਤੇ ਘੋੜੀ ਦੀ ਹਾਈਟ ਕਿੰਨੀ ਹੈ?
ਘੋੜੀ ਦੀ ਹਾਈਟ ਇਕਾਹਠ ਇੰਚ ਬਾਈ।
ਤੇ ਮੌਕੇ ਦੀ ਖਾਲੀ ਆ ਹੁਣ, ਬਾਲ ਭੋਰੀਆਂ ਦੀ ਸਾਫ਼ ਆ ਬਿਲਕੁਲ।
ਮੌਕੇ ਦੀ ਖਾਲੀ ਆ। ਸਾਫ।
ਲਓ ਜੀ ਮਿੱਤਰੋ, ਇਹ ਜੋੜਾ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਕੱਲੀ ਬਸ਼ੇਰੀ ਲੈਣੀ ਹੈ, ਕੱਲੀ ਬਸ਼ੇਰੀ ਦਾ ਤੁਹਾਡਾ ਗੱਲਬਾਤ ਬਣ ਸਕਦੀ ਆ। ਘੋੜੀ ਲੈਣੀ ਹੈ ਤਾਂ ਘੋੜੀ ਵੀ ਦੇ ਦੇਣਗੇ। ਨੰਬਰ ਦੱਸਿਓ ਜੀ ਆਪਣਾ
ਸਤਾਨਵੇਂ ਇੱਕ ਛਿਆਹਠ ਬਾਈ ਚੁਰਾਸੀ ਹਜ਼ਾਰ।
ਤੇ ਆਪਣੀ ਲੋਕੇਸ਼ਨ ਦੱਸ ਦਿਓ।
ਨੇੜੇ ਸੁਨਾਮ ਸ਼ਹਿਰ, ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ।
ਹਾਂਜੀ। ਲੈ ਵੀ ਮਿੱਤਰੋ, ਜੇ ਤਾਂ ਮੰਡੀ ਦੇ ਵਿੱਚ ਅੱਜ ਲਾਸਟ ਦਿਨ ਆ, ਉਰੇ ਸਾਡੀ ਸੇਲ ਹੁੰਦੀ ਆ ਕਰ ਦਾਂਗੇ, ਨਹੀਂ ਘਰੇ ਲੈ ਕੇ ਜਾਵਾਂਗੇ। ਜੇ ਤੁਹਾਡੇ ਫਿੱਟ ਆਉਂਦੀ ਆ ਤਾਂ ਗੱਲਬਾਤ ਕਰ ਲਿਓ, ਬਸ਼ੇਰੀ ਤੇ ਘੋੜੀ ਤੁਹਾਨੂੰ ਮਿਲ ਜੂਗੀ। ਲਓ ਜੀ, ਆ ਬਾਬਾ ਜੀ ਰੋਪੜ ਸ਼ਹਿਰ ਕੰਨੀਓ ਆਇਆ ਤੇ ਇਹ ਘੋੜੀ ਬਕਾਊ ਕਰਦੇ ਆ ਮਿੱਤਰੋ ਆਪਣੇ ਵਾਲੇ ਘੋੜੇ ਤੋਂ ਅੱਜ ਭਰਾਤੀ। ਘੋੜਾ ਘੋੜਾ ਵੀ ਤੁਹਾਨੂੰ ਮੈਂ ਦਿਖਾ ਦਿੰਨਾ। ਆ ਖੜਿਆ ਰਾਜ ਹੰਸ ਦਾ ਪੁੱਤ ਆ ਇਹ, ਸੁਖਬੀਰ ਬਾਦਲ ਉਹਨਾਂ ਕੋਲੇ ਘੋੜਾ ਰੱਖਿਆ ਹੋਇਆ ਜੀ, ਤੇ ਉਹ ਤੋਂ ਮਿਲਾਤੀ। ਬਾਕੀ ਤੁਹਾਨੂੰ ਮੈਂ ਬਾਬਾ ਜੀ ਦਾ ਨੰਬਰ ਦਿੰਨਾ। ਇਹ ਤੁਸੀਂ ਘੋੜੀ ਦੇਖ ਕੇ ਮਤਲਬ ਡਰ ਨਾ ਜਾਇਓ ਵੀ ਲੱਖਾਂ 'ਚ ਆ, ਕੋਈ ਗੱਲ ਨਹੀਂ। ਬਾਬਾ ਜੀ ਕਹਿੰਦੇ ਸੇਵਾ ਕਰਨ ਵਾਲਾ ਬੰਦਾ ਹੋਵੇ, ਆਪਾਂ ਹਜ਼ਾਰਾਂ 'ਚ ਹੀ ਦੇ ਦੇਣੀ ਆ ਤੁਹਾਨੂੰ, ਅੱਧੇ ਲੱਖ ਦੀ ਉਹ ਘੋੜੀ ਮਿਲ ਜਾਣੀ ਆ। ਬਾਬਾ ਜੀ ਨੰਬਰ ਬੋਲਿਓ ਆਪਣਾ।
ਵੀਰ ਜੀ, ਅਠਾਨਵੇਂ ਪੰਜ ਸੌ ਅਠਵੰਜਾ ਪਚਾਨਵੇਂ ਨੌ ਸੌ ਬਾਹਠ।
ਅਠਾਨਵੇਂ ਪੰਜ ਅਠਵੰਜਾ ਪਚਾਨਵੇਂ ਨੌ ਸੌ ਬਹੱਤਰ ਤੇ ਇਹ ਬਾਬਾ ਜੀ ਦਾ ਨੰਬਰ ਹੈ ਜੀ, ਕਰ ਲਿਓ ਸੰਪਰਕ। ਅੱਜ ਮੰਡੀ ਦੇ ਵਿੱਚ ਆ ਤੇ ਜੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਕਰ ਲਿਓ ਸੰਪਰਕ, ਆ ਜਿਓ। ਜੇ ਖੜਕਾ ਦੜਕਾ ਨਾ ਕਰੀਏ ਕਿਵੇਂ ਪਤਾ ਲੱਗੂ ਨਾਭੇ 'ਚ ਅਸੀਂ ਵੀ ਰਹਿਣੇ ਹੈ। ਹੋਰ ਲੋਟਾ ਕੰਮ ਵੀਰੇ? ਇਹ ਨੇ ਜੀ ਪੋਲੋ ਯਾਰਾਂ ਦਾ ਯਾਰ ਤੇ ਨਾਭੇ ਦਾ ਅੱਜ ਮੰਡੀ ਘੁੰਮਣ ਆ ਗਿਆ ਘੋੜਿਆਂ ਦੀ। ਕਿੱਥੋਂ ਪੈ ਗਿਆ ਸ਼ੌਂਕ ਫਿਰ?
ਦਵਿੰਦਰ ਬਾਈ ਨੂੰ ਦੇਖ ਕੇ ਹੀ।
ਵੀਡੀਓ ਦੇਖ ਕੇ ਪੈ ਗਿਆ। ਆ ਜਾ ਫਿਰ ਪਿੰਡ ਕਦੇ ਬਿਠਾ ਦਈਏ ਘੋੜੀ ਤੇ।
ਪੱਕਾ ਵੀਰੇ, ਪੱਕਾ ਆਵਾਂਗੇ।
ਜੇ ਇੱਕ ਵਾਰੀ ਬਹਿ ਗਿਆ ਇੰਨੀ ਤੈਨੂੰ ਵਾਅਦਾ ਕਰਦਾ ਵੀ ਬਸ ਘੋੜੀ ਤੇ ਹੀ ਰਿਹਾ ਕਰੇਗਾ, ਠੀਕ ਹੈ। ਦਿਖਾਉਣਿਆ ਤੁਹਾਨੂੰ ਜਾਗਰ ਦੇ ਕਰਤੱਬ। ਜਾਗਰ ਸੱਤਰ ਇੰਚ ਦੇ ਘੋੜੇ ਤੋਂ ਬਾਈ ਥੱਲੋਂ ਖੜਾ ਬਹਿ ਗਿਆ, ਉਹ ਕੰਮ ਹੋਣ ਲੱਗਿਆ ਹੁਣ। ਛੱਡੀ ਜੀ ਲੈ ਇਹਦੇ ਪਿੱਛੇ ਲਾ, ਛਲੰਗਾ ਬਹੁਤ ਘੈਂਟ ਚੱਕਦੀ ਆ। ਗੱਡੀ 'ਚ ਨਾ ਮਰਾ ਦੀ ਤੂੰ ਲੱਤ।
ਆਹ ਲੋ ਜੀ, ਇੱਧਰ ਬਰੋਨੀ ਦੀ ਫੈਨ ਸਰਕਲ ਵੱਧਦੀ ਜਾਂਦੀ ਆ।
ਪੱਟੀ ਵੀ ਅਸੀਂ ਕਰਤੀ ਅੰਕਲ ਕਹਿੰਦੇ।
ਮਾਨਸੇ ਏਰੀਏ 'ਚ ਪਿੰਡ ਪੈਂਦਾ ਨੰਗਲ, ਇਹ ਘੋੜੀਆਂ ਉੱਥੋਂ ਆਈਆਂ ਨੇ ਬਾਈ। ਕੀ ਹਾਲ ਚਾਲ ਹੈ ਜੀ?
ਠੀਕ ਬਈ, ਵਧੀਆ, ਹੋਰ ਠੀਕ ਹੋ?
ਹਾਂਜੀ ਬਾਈ। ਤੇ ਬਾਈ ਕੋਲੇ ਵੈਸੇ ਘਰੇ ਤਾਂ ਰੱਖੇ ਹੋਏ ਆ ਪੰਜ ਸੱਤ ਡੰਗਰ। ਤੇ ਬਾਈ ਜੀ ਆਹ ਘੋੜੀ ਬਾਈ ਸੇਲ ਕਰਦਾ। ਮਗਰ ਵੀਰੇ ਇਹਦੇ ਕੀ ਹੈ?
ਇਹ ਵੀਰੇ ਬੱਚਾ ਬਸ਼ੇਰਾ ਗਾ।
ਬਸ਼ੇਰਾ। ਠੀਕ ਆ ਬਾਈ। ਲਓ ਜੀ, ਚੰਬਾ ਬਸ਼ੇਰਾ ਜੀ, ਚੰਬੀ ਘੋੜੀ ਆ, ਕਾਲੀ ਘੋੜੀ। ਬਾਈ ਹੁਣ ਮੈਟ ਕਰਾਤੀ ਘੋੜੀ?
ਹਾਂਜੀ, ਨਹੀਂ ਵੀਰੇ, ਮੇਟ ਨਹੀਂ ਹਜੇ ਕਰਾਈ ਨਹੀਂ ਗੀ।
ਹਾਂਜੀ, ਕਰਵਾਈ ਨਹੀਂ ਹੈਗੀ।
ਨਹੀਂ ਨਹੀਂ ਵੀਰੇ, ਐ ਵੀ ਸੇਲ ਕਰਨੀ ਹੈ ਵੀ ਚਲੋ ਵੀ ਜੇ ਲੈਣੀ ਹੋਵੇ ਅਗਲਾ ਕਰਾ ਲੂਗਾ।
ਵੀ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ।
ਹਾਂਜੀ ਹਾਂਜੀ ਹਾਂ।
ਬਾਈ ਕਹਿੰਦਾ ਬਾਈ ਜੇ ਸੇਲ ਕਰਨੀ ਆ ਅਸੀਂ ਤਾਂ ਵੀ ਜਿਹਨੇ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾਉਣੀ ਆ ਭਰਾ ਸਕਦੇ ਹੋ। ਬੱਚੀ ਆ, ਬੱਚਾ ਕਿੰਨੇ ਦਿਨ ਦਾ ਮਗਰ ਜੀ?
ਇਹ ਵੀਰੇ ਡੇਢ ਕੁ ਮਹੀਨੇ ਦਾ ਗਾ।
ਠੀਕ ਆ ਬਾਈ। ਤੇ ਘੋੜੀ ਦੀ ਹਾਈਟ ਕਿੰਨੀ ਆ?
ਇਕਾਹਠ ਵੀਰੇ, ਇਕਾਹਠ ਇੰਚ।
ਇਕਾਹਠ ਇੰਚ ਹਾਈਟ ਆ ਜੀ। ਬਾਲ ਭੋਰੀਆਂ ਤੇ ਤੋਰਾ ਕਿਵੇਂ ਆ ਬਾਈ?
ਬਿਲਕੁਲ ਸਾਫ ਹੈ ਤੋਰਾ ਵੀਰੇ, ਬਹੁਤ ਸਾਫ ਆ।
ਅੱਛਾ ਬਾਈ, ਕੀ ਮੁੱਲ ਬਾੜੀ ਕਰਦੇ ਹੋ?
ਇਹਦਾ ਵੀਰੇ ਲੱਖ ਰੁਪਇਆ।
ਠੀਕ ਆ, ਜੋੜੇ ਦਾ ਬਾਈ?
ਹਾਂ ਵੀਰੇ, ਹਾਂ।
ਲੈ ਬਈ, ਜਮਾ ਜਾਇਜ਼ ਮੰਗਿਆ ਬਾਈ ਨੇ। ਤੇ ਬਾਈ ਜੀ ਆਪਣਾ ਨੰਬਰ ਦੱਸ ਦਿਓ।
ਨੌਂ ਚਾਰ ਸੱਤ ਅੱਠ ਸੱਤ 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 ਜ਼ੀਰੋ ਚਾਰ, ਨੌਂ ਚਾਰ ਸੱਤ ਅੱਠ ਸੱਤ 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 ਜ਼ੀਰੋ ਚਾਰ।
ਲਓ ਜੀ, ਬਾਈ ਦਾ ਨੰਬਰ ਆ ਮਿੱਤਰੋ, ਕਰ ਲਿਓ ਬਾਈ ਨਾਲ ਸੰਪਰਕ ਘੋੜੀ ਖਰੀਦਣ ਲਈ। ਲੈ ਵੀ ਆਹ ਵੀਰਾ ਰਾਜਸਥਾਨ ਤੋਂ ਆਇਆ, ਵੀਡੀਓ ਦੇਖਦਾ ਹੁੰਦਾ ਆਪਣੀਆਂ। ਵੀਰਾ ਕਹਿੰਦਾ ਵੀ ਮੈਂ ਮੰਡੀ ਘੁੰਮਣ ਆਉਣਾ ਸੀ ਵੀਰੇ, ਸਪੈਸ਼ਲ ਵੀਡੀਓ ਦੇਖ ਕੇ ਮਿਲਣ ਆਇਆ, ਹਨਾ ਵੀਰੇ?
ਹਾਂ ਬਾਈ, ਸਪੈਸ਼ਲ ਬਾਈ ਨੂੰ ਮਿਲਣ ਆਇਆ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ।
ਪਰਿਵਾਰ ਸਾਰਾ ਕਾਇਮ ਆ?
ਅੱਜ ਮੈਂ ਮੰਡੀ ਬੰਦ ਸੀ, ਸਪੈਸ਼ਲ ਟਾਈਮ ਚੋਂ ਕੱਢ ਕੇ ਟਾਈਮ ਬਾਈ ਨੂੰ ਮਿਲਣ ਆਇਆ।
ਬਹੁਤ ਵਧੀਆ, ਸ਼ੁਕਰੀਆ ਵੀਰੇ, ਸ਼ੁਕਰੀਆ, ਧੰਨਵਾਦ।
ਹੋਰ ਵੀ ਠੀਕ ਹੈ।
ਹਾਂਜੀ। ਲੈ ਵੀ ਸਾਡਾ ਯਾਰ ਮਸਾਲੇ ਵਾਲਾ ਨਵਾਬ ਖਾਨ, ਇਹਦੇ ਨਾਲ ਵੀ ਤੁਸੀਂ ਕਰਿਓ ਸੰਪਰਕ। ਮਸਾਲੇ ਪੂਰੇ ਘੈਂਟ ਬਣਾਉਂਦਾ, ਘੋੜੇ ਤਾਂ ਖਾਂਦੀ ਖਾਂਦੇ ਨੇ, ਜੇ ਕਿ ਬੰਦੇ ਨੂੰ ਵੀ ਦਿੱਕਤ ਆਉਂਦੀ ਉਹ ਵੀ ਖਾ ਸਕਦਾ। ਫੱਕੀ ਪੂਰੀ ਬੰਦੇ ਵਾਲੀ ਵੀ ਰੱਖਦੇ ਆ ਹਨਾ।
ਗਾਂ ਜੀ।
ਤੇ ਅੱਗੇ ਮੁਕਤਸਰ ਵੀ ਜਾਣਾ ਆਪਾਂ ਨੇ, ਉੱਥੇ ਜਗਰਾਵਾਂ ਵੀ ਜਾਣਾ।
ਹਾਂ ਜੀ, ਮੁਕਤਸਰ ਵੀ, ਜਗਰਾਵਾਂ ਵੀ ਜੀ, ਹਰੇਕ ਮੰਡੀ ਤੋਂ ਮਿਲਦੇ ਨੇ।
ਠੀਕ ਹੈ ਬਈ, ਤੇ ਬਾਕੀ ਨੰਬਰ ਦੱਸ ਦਿਓ ਆਪਣਾ।
ਨੰਬਰ ਜੀ ਬਹੱਤਰ ਪੰਜ ਸੌ ਅਠਾਈ ਪੰਜਾਹ ਇੱਕ ਸੌ ਇਕੱਤੀ।
ਲੈ ਬਾਈ, ਜੇ ਕਿਸੇ ਵੀਰ ਨੇ ਬਣਵਾਉਣਾ ਹੋਵੇ ਤੁਹਾਡੇ ਕੋਲ ਆ ਕੇ ਸਪੈਸ਼ਲ, ਪੂਰੇ ਪੰਜਾਬ ਦੇ ਵਿੱਚ ਇੱਥੋਂ ਮਰਜ਼ੀ ਫੋਨ ਕਰ ਲਿਓ, ਸਪੈਸ਼ਲ ਆ ਕੇ ਬਣਾ ਦੂਗਾ। ਲੈ ਵੀ ਮਿੱਤਰੋ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹੋਰ ਬਾਈ ਜੀ ਕਹਿਮੋ, ਕਿਹੜੇ ਪਿੰਡੋਂ ਆਏ ਆਪਾਂ?
ਬਾ ਵੀਰੇ ਰਾਮਪੁਰੇ।
ਲੈ ਬਾਈ ਉਹਨੇ ਬਸ਼ੇਰਾ ਦਿਖਾਉਣ ਵਾਸਤੇ ਲੈ ਕੇ ਆਏ। ਤੇ ਕਿੰਨੀ ਉਮਰ ਹੈ ਵੀਰੇ ਦੀ? ਕਿਹੜੇ ਘੋੜੇ ਦਾ ਬੱਚਾ? ਬਸ ਸ਼ੌਂਕੀਆ ਦਿਖਾਉਣ ਲਿਆਏ ਸੀ ਆਪਾਂ ਤਾਂ। ਇਹ ਮੰਡੀ ਪਹਿਲੀ ਵਾਰੀ ਮੈਂ ਕਹਿਣਾ ਇਹਨੂੰ ਲੈ ਕੇ ਆਏ ਹੋਵਾਂਗੇ ਹਨਾ। ਚੌਦਾਂ ਮਹੀਨਿਆਂ 'ਚ ਇਹ ਪਹਿਲੀ ਵਾਰੀ ਮੰਡੀ ਦੇ ਵਿੱਚ ਆਇਆ ਜੀ। ਛੋਟੀ ਉਮਰ ਦੇ ਵਿੱਚ ਕਹਿੰਦੇ ਜਿਹੜਾ ਜਾਨਵਰ ਖੜਨਾ ਸਿੱਖ ਜੇ ਫਿਰ ਸਰੀ ਗੱਲਬਾਤ ਕਰਾਉਂਦਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ। ਲੈ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਈ ਉਹਨਾਂ ਨੇ ਜੀਪ ਵੀ ਬਹੁਤ ਸੋਹਣੀ ਤਿਆਰ ਕਰਾਈ ਹੋਈ ਆ ਤੇ ਮਗਰ ਟ੍ਰੇਲਰ, ਸਰੇ ਗੱਲਬਾਤ ਲਾਤੀ। ਲੈ ਵੀ ਬਸ਼ੇਰੀ ਚੈੱਕ ਕਰੋ ਤੁਸੀਂ, ਬਣਤਰ ਕਿੰਨੀ ਸੋਹਣੀ ਆ। ਇਹ ਕਹਿੰਦੇ ਨਰਾਇਣਗੜ੍ਹ ਵਾਲਾ ਮੁੰਡਾ ਮਨਿੰਦਰ, ਕੱਲਾ ਕੱਲਾ ਪੁਰਜਾ ਪੱਟ ਦਿੰਦਾ ਘੋੜੀ ਦਾ, ਇਹ ਵੀ ਕਿੱਥੇ ਕੀ ਹੈ।
ਕੱਲੇ ਕੱਲੇ ਘੋੜੇ ਦੀ ਨੌਲੇਜ ਆ ਬਾਈ ਨੂੰ, ਕੱਲਾ ਕੱਲਾ ਘੋੜਾ ਅੱਖੀਂ ਦੇਖਿਆ ਹੋਇਆ ਤੇ ਘੋੜੇ ਵਾਲਾ ਕਿਹੜਾ ਬੰਦਾ ਨਹੀਂ ਜਿਹੜਾ ਇਹਨੂੰ ਨਾ ਜਾਣਦਾ ਹੋਵੇ। ਹੈ ਵੀਰੇ?
ਕਿਰਪਾ ਤੁਹਾਡੀ, ਕਿਰਪਾ ਤੁਹਾਡੀ ਜੀ।
ਹਾਂ, ਘੋੜਿਆਂ ਦਾ ਗੂਗਲ ਮੈਪ ਆ ਇਹ।
ਘੋੜੇ ਵੀ ਸ਼ੌਕੀਨ ਕੰਨਾਂ ਦੇ ਰੱਖਦਾ ਬੰਦਾ।
ਕਿਵੇਂ ਲੱਗੀ ਬਸ਼ੇਰੀ ਵੀਰੇ? ਧੌਣ ਧੂਣ ਕਿੰਨੀ ਸੋਹਣੀ ਆ ਹਨਾ। ਤੇ ਆਪਾਂ ਕੀ ਲੈ ਕੇ ਆਏ ਆ?
ਆਪਾਂ ਬਸ਼ੇਰੀਆਂ ਲੈ ਕੇ ਆਏ ਤੇਗੇ।
ਆ ਜਾਓ ਮਾੜਾ ਜਿਹਾ ਇੱਧਰ ਨੂੰ ਦਿਖਾਈਏ ਆਪਾਂ ਸਾਰਿਆਂ ਨੂੰ। ਤੇ ਬਾਈ ਆ ਨੌਕਰੀਆਂ ਬਸ਼ੇਰੀਆਂ ਲੈ ਕੇ ਆਏ ਜੀ ਦੋ। ਕਿੰਨੇ ਕਿੰਨੀ ਉਮਰ ਦੀਆਂ ਨੇ ਜੀ? ਹਾਂਜੀ, ਇਹ ਸੇਲ ਲਈ ਲੈ ਕੇ ਆਏ ਜੀ ਆਪਾਂ। ਲੈ ਵੀ ਮਿੱਤਰੋ, ਸੇਲ ਲਈ ਜੇ ਕਿਸੇ ਵੀਰ ਨੂੰ ਆਂਡੇ ਵਰਗੀ ਬਸ਼ੇਰੀ ਰੱਖਣ ਦਾ ਸ਼ੌਂਕ ਹੋਵੇ ਤਾਂ ਵੀਰ ਦਾ ਆਪਾਂ ਨੰਬਰ ਵੀ ਦਵਾਂਗੇ ਤੇ ਤੁਹਾਨੂੰ ਜਾਣਕਾਰੀ ਵੀ ਦਿੰਨੇ ਆ ਵਿਦ ਰੇਟ। ਇਹਦੇ ਬਾਰੇ ਦੱਸਿਓ ਜੀ ਮੈਨੂੰ, ਕਿਹੜੇ ਘੋੜੇ ਦੀ ਬੱਚੀ?
ਇਹ ਰਾਂਝੇ ਦੀ ਹੈ ਜੀ, ਆਪਣੇ ਸਿਗਰੇੜੀ ਵਾਲੇ ਸਰਪੰਚ ਸਾਹਿਬ ਵਾਲੇ ਦੀ।
ਰਾਂਝੇ ਘੋੜੇ ਦੀ ਬੱਚੀ ਆ, ਸੰਘਰੇੜੀ ਵਾਲੇ ਸਰਪੰਚ ਕੋਲ ਘੋੜਾ ਰੱਖਿਆ ਹੋਇਆ ਜੀ। ਅੱਗੇ ਜੀ?
ਉਹ ਨੂਰੇ ਦੀ ਹੈ।
ਉਹ ਬਾਕਰਪੁਰ ਵਾਲੇ ਨੂਰੇ ਦੀ ਆ ਜੀ। ਲੈ ਵੀ ਮਿੱਤਰੋ, ਤੁਸੀਂ ਦੇਖ ਲਓ, ਵੀਰ ਦਾ ਆਪਾਂ ਨੰਬਰ ਤੁਹਾਨੂੰ ਦੱਸ ਦਿੰਨੇ ਆ। ਕਿੰਨਾ ਜੀ ਨੰਬਰ ਆਪਣਾ?
ਪਚਾਨਵੇਂ ਜ਼ੀਰੋ ਪੰਦਰਾਂ ਪੱਚੀ ਨੌ ਸੌ ਬਾਹਠ।
ਤੇ ਆਹ ਛੋਟੀ ਦਾ ਕੀ ਮੁੱਲ ਕਰਦੇ ਆ?
ਇਹਦਾ ਦੋ ਲੱਖ ਜੀ।
ਦੋ ਲੱਖ ਰੁਪਏ ਇਹਦਾ ਮੁੱਲ ਕਰਦੇ ਆ। ਬਾਕੀ ਕੋਈ ਗੱਲ ਨਹੀਂ, ਆਪਾਂ ਦੱਬ ਲਾਂਗੇ, ਤੁਸੀਂ ਲੈਣ ਵਾਲੇ ਬਣੋ। ਦੂਜੀ ਦਾ ਜੀ?
ਦੂਜੀ ਦਾ ਤਿੰਨ ਜੀ।
ਦੂਜੀ ਦਾ ਤਿੰਨ ਲੱਖ ਤੇ ਫਿਕਸ ਆ ਕੇ ਕਰ ਲਾਂਗੇ, ਠੀਕ ਹੈ।
ਕਰ ਲਾਂਗੇ, ਕੋਈ ਨਹੀਂ, ਜਿਵੇਂ ਤੁਹਾਡਾ ਨਾਂ ਲੈ ਕੇ ਆਊਗਾ ਕੋਈ।
ਵਾਹ, ਸ਼ੁਕਰੀਆ ਵੀਰੇ, ਸ਼ੁਕਰੀਆ। ਇਹੀ ਪਿਆਰੇ ਹੁੰਦਾ ਹਨਾ। ਬੱਬਣਪੁਰ ਪਿੰਡ ਆ ਦੋਸਤੋ ਬਾਪੂ ਉਹਨਾਂ ਦਾ, ਜ਼ਿਲ੍ਹਾ ਸੰਗਰੂਰ ਪੈਂਦਾ। ਤੇ ਆਹ ਘੋੜੀ ਲੈ ਕੇ ਆਇਆ ਪਿੱਛੇ। ਬਾਪੂ ਜੀ, ਕੀ ਡਿਟੇਲ ਹੈ ਇਹਦੀ?
ਇਹ ਮਾ ਚੰਬੀ ਹੈ ਜੀ।
ਹਾਂ, ਲਾਲ ਚੰਬੀ ਘੋੜੀ ਆ।
ਹਾਂ,
ਤੇ ਕਿੰਨੀ ਹਾਈਟ ਆ ਇਹਦੀ?
ਇਹ ਬਾਹਠ ਦੇ ਲਗਭਗ ਆ, ਬਾਹਠ ਬਾਹਠ ਤੋਂ ਥੋੜਾ ਘੱਟ ਹੈ।
ਬਾਹਰ ਦੇ ਘਰਾਂ 'ਚ ਆ ਜਾਂਦੀ ਆ। ਠੀਕ ਹੈ ਬਾਪੂ, ਸੇਲ ਲਈ ਲੈ ਕੇ ਆਏ ਹੋ?
ਹਾਂ,
ਤੇ ਪਹਿਲਾਂ ਇਹਦੇ ਮਗਰ ਕੀ ਸੀਗਾ ਜੀ?
ਇਹਦੇ ਮਗਰ ਬੱਚਾ ਸੀਗਾ, ਉਹ ਕੁੱਤਿਆਂ ਨੇ ਖਾ ਲਿਆ ਸੀਗਾ।
ਅੱਛਾ ਬਾਪੂ ਜੀ। ਤੇ ਮਗਰ ਬਈ ਇਹਦੇ ਬੱਚਾ ਸੂਈ ਸੀਗੀ ਘੋੜੀ, ਬਾਪੂ ਕਹਿੰਦਾ ਵੀ ਕੁੱਤਿਆਂ ਨੇ ਖਾ ਲਿਆ ਸੀ, ਅਸੀਂ ਥੋੜਾ ਜਿਹਾ ਬਾਹਰ ਕੰਨੀ ਗਏ। ਬਾਕੀ ਆ ਦੇਖੋ ਜੀ, ਦੁੱਧ ਤਾਰ ਰੱਖਿਆ ਘੋੜੀ ਨੇ ਹਨਾ।
ਹਾਂ,
ਕਿੰਨੇ ਕਿੰਨੇ ਕੁ ਟਾਈਮ ਪਹਿਲਾਂ ਸੂਈ ਹੈ ਜੀ?
ਇਹਨੂੰ ਹੋ ਗਏ ਪੱਚੀ ਤੀਹ ਦਿਨ।
ਪੱਚੀ ਤੀਹ ਦਿਨ ਹੋ ਗਏ। ਠੀਕ ਹੈ, ਠੀਕ ਹੈ ਜੀ। ਤੇ ਕਿੰਨੀ ਹਾਈਟ ਹੈ ਇਹਦੀ
ਬਾਹਠ ਤੋਂ ਥੋੜੀ ਨਿੰਮ ਜੀ ਹੈ।
ਤੇ ਉਮਰ ਕਿੰਨੀ ਹੈ ਜੀ?
ਸੱਤ ਕੁ ਸਾਲ।
ਠੀਕ ਹੈ, ਤੁਹਾਡੇ ਕੋਲ ਹੀ ਪਹਿਲਾਂ ਸੂਏ ਦਿੱਤੇ ਨੇ?
ਨਾ, ਆਪਾਂ ਤਾਂ ਲੈ ਕੇ ਆਂਦੀ।
ਲੈ ਲਿਆਂਦੀ ਸੀਗੀ। ਤੇ ਕੀ ਮੁੱਲ ਵਾੜੀ ਕਰਦੇ ਹੋ?
ਹਾਂ, ਇਹਦਾ ਸਵਾ ਦੋ ਲੱਖ ਰੁਪਏ।
ਮੁੱਲ ਵਾੜੀ ਕੀ ਕਰਦੇ ਹੋ? ਸਵਾ ਦੋ ਲੱਖ ਰੁਪਈਆ ਕਰਦੇ ਆ ਦੋਸਤੋ। ਬਾਕੀ ਕੋਈ ਗੱਲ ਨਹੀਂ, ਤੁਸੀਂ ਪਸੰਦ ਕਰੋ, ਨੰਬਰ ਆਪਾਂ ਲੈ ਲੈਂਦੇ ਆ ਤੇ ਗੱਲਬਾਤ ਕਰ ਲਿਓ ਤੁਸੀਂ। ਨੰਬਰ ਦੱਸਿਓ ਜੀ।
ਅਠਾਨਵੇਂ ਅਠਾਸੀ ਪੱਚੀ ਪੱਚੀ ਤੇਰਾਂ।
ਅਠਾਨਵੇਂ ਅਠਾਸੀ ਪੱਚੀ ਪੱਚੀ ਤੇਰਾਂ ਨੰਬਰ ਆ ਜੀ, ਕਰ ਲਿਓ ਸੰਪਰਕ। ਲੈ ਵੀ ਆਹ ਬਸ਼ੇਰੀ ਫੜ ਲਈ ਇੱਕ ਆਪਾਂ, ਇਹ ਕਰੋ ਤੁਸੀਂ ਚੈੱਕ। ਜੇ ਕੋਈ ਵੀਰ ਚੰਗੀ ਬਸ਼ੇਰੀ ਭਾਲਦਾ ਹੋਵੇ, ਮਾਰਵਾੜੀ, ਪਿਓਰ ਮਾਰਵਾੜੀ ਆ ਜਮਾ, ਬਿਲਕੁਲ ਪਿਓਰ। ਕਰੋ ਚੈੱਕ। ਹੈਲੋ ਬਾਈ, ਇਹ ਮੁੰਡੇ ਬਰਨਾਲੇ ਤੋਂ ਆਏ ਨੇ ਘੋੜੀਆਂ ਦੇਖਣ, ਘੈਂਟ ਭਰਾ ਸਾਡੇ। ਪਹਿਲਾਂ ਰੱਖੀਆਂ ਹੋਈਆਂ ਨੇ ਕਿ ਹੁਣ ਤਾਜ਼ੀ ਰੱਖਣੀਆਂ ਨੇ?
ਰੱਖੇ ਬਈ ਪਹਿਲਾਂ ਇੱਕ ਨੁਕਰੀ ਸ਼ੇਰ, ਇੱਕ ਮਾਲਵਾੜੀ ਆ।
ਠੀਕ ਆ, ਸ਼ੌਂਕ ਪਹਿਲਾਂ ਦੀ ਆ। ਦੋ ਨੇ ਹੁਣ ਤੁਹਾਡੇ ਕੋਲੇ।
ਹਾਂ
ਤੇ ਅੱਜ ਕੀ ਦੇਖਣ ਆਏ ਸੀ?
ਬਾਈ, ਘੋੜੀ ਦੇਖਣਾ ਹੈ, ਘੋੜੀਆਂ ਬਸ ਮੇਲਾ।
ਠੀਕ ਆ, ਲੈਣੀਆਂ ਤੁਸੀਂ ਘੋੜੀਆਂ ਕਿ ਸ਼ੌਂਕ?
ਨਾ ਲੈਣੀ ਬਸ, ਵੈਸੇ ਹੀ ਦੇਖਣਾ ਹੈ ਜੀ।
ਠੀਕ ਆ ਬਾਈ, ਠੀਕ ਆ। ਆਓ, ਤੁਸੀਂ ਦੱਸਦੇ ਸੀ ਵੀ ਅੱਜ ਲੇਟ ਹੋ ਗਏ, ਕੱਲ ਘੋੜੇ ਲਾਂਗੇ ਹਨਾ। ਚਲੋ ਕੋਈ ਗੱਲ ਨਹੀਂ ਬਾਈ, ਫਿਰ ਵੀ ਬਹੁਤ ਵੱਡਾ ਯਾਰ ਦਿਲ ਆ ਤੁਹਾਡਾ ਵੀ ਜਿਹੜਾ ਤੁਸੀਂ ਅੱਜ ਆ ਗਏ ਹਨਾ ਨਾਲੇ।
ਮੈਂ ਚੱਲ ਗੇੜਾ ਮਾਰ ਜੀਏ।
ਹਾਂ ਬਿਲਕੁਲ ਬਾਈ। ਲੈ ਇਹ ਬਸ਼ੇਰੀ ਕਿਹੜੇ ਘੋੜੇ ਦੀ ਹੈ ਵੀਰੇ?
ਇਹ ਅਨਨੋਨ ਰਾਜਸਥਾਨ ਚ ਲਿਆਂਦੀ।
ਅੱਛਾ, ਰਾਜਸਥਾਨ ਤੋਂ। ਕਿੰਨੀ ਹਾਈਟ ਹੋ ਗਈ ਇਹਦੀ?
ਇਹ ਹਾਈਟ ਮਿਲੀ ਨਹੀਂ, ਸੱਠੋਂ ਬਾਹਰ ਹੀ ਹੈ।
ਉਮਰ ਵੀਰੇ?
ਉਮਰ ਸਾਢੇ ਤਿੰਨ ਸਾਲ।
ਮਾੜਾ ਜਿਹਾ ਤੋਰ ਕੇ ਦਿਖਾਇਓ। ਸਾਢੇ ਤਿੰਨ ਸਾਲ ਦੀ ਉਮਰ ਹੈ ਜੀ, ਪਿਓਰ ਮਾਰਵਾੜੀ ਹੈ, ਕਰੋ ਚੈੱਕ।
ਰੋਕ ਲੈ ਵੀਰੇ। ਕਿਹੜਾ ਪਿੰਡ ਆ ਆਪਣਾ?
ਭੱਦਲਵੱਡ ਵੀਰੇ, ਬਰਨਾਲੇ ਕੋਲ।
ਬਰਨਾਲੇ ਏਰੀਏ 'ਚ ਪੈ ਜਾਂਦਾ। ਅੱਛਾ, ਕੀ ਮੁੱਲ ਬਾੜੀ ਕਰਦੇ ਹੋ?
ਮੁੱਲ ਇਹਦੀ ਕਰਦੇ ਇੱਕ ਪਚਾਨਵੇਂ।
ਇੱਕ ਪਚਾਨਵੇਂ। ਠੀਕ ਆ, ਆ ਲੈ ਬਾਈ। ਠੀਕ ਹੈ ਵੀਰੇ, ਹੋਰ ਚੜ੍ਹਦੀ ਕਲਾ।
ਲੈ ਤੇ ਕਰ ਲੈ ਕੈਮਰੇ।
ਲੈ ਵੀ ਬਸ਼ੇਰੀ ਵਾਲੇ ਬਾਈ ਦਾ ਨੰਬਰ ਲੈਨੇ ਆਪਾਂ, ਦੱਸਿਓ ਜੀ
ਛਿਆਸੀ ਨੜਿਨਵੇਂ ਛਿਆਹਠ ਛੱਤੀ ਤੀਹ, ਛਿਆਸੀ ਨੜਿਨਵੇਂ ਛਿਆਹਠ ਛੱਤੀ ਤੀਹ।
ਇੱਕ ਵਾਰੀ ਹੋਰ। ਲੈ ਆ ਵੀਰ ਦਾ ਨੰਬਰ ਆ ਜੀ, ਕਰ ਲਿਓ ਸੰਪਰਕ ਦੋਸਤੋ ਖਰੀਦਣ ਲਈ। ਇੱਕ ਮਿੱਤਰੋ, ਜੇ ਕਿਸੇ ਵੀਰ ਨੇ ਨੌਕਰੀ ਵਛੇਰੀ ਲੈਣੀ ਹੋਵੇ, ਬਾਈ ਹੋਣੀ ਤਾਂ ਵੈਸੇ ਅੱਜ ਮੇਲਾ ਘੁੰਮਣ ਆਇਆ, ਘਰੇ ਇਹਨਾਂ ਦੇ ਵਛੇਰੀ ਖੜੀ ਆ, ਬਰਨਾਲਾ ਸ਼ਹਿਰ ਹੈ ਇਹਨਾਂ ਦਾ। ਤੇ ਕਿੰਨੀ ਉਮਰ ਦੀ ਹੈ ਵਛੇਰੀ?
ਪੰਜ ਮਹੀਨੇ ਜੀ।
ਪੰਜ ਮਹੀਨਿਆਂ ਦੀ ਵਛੇਰੀ ਆ। ਚੰਬੀ ਦੀ ਆ ਕਿ ਨੌਕਰੀ ਦੀ?
ਨੌਕਰੀ ਦੀ ਆ।
ਨੌਕਰੀ ਦੀ ਆ।
ਹਾਂ ਜੀ, ਉਹਦੀ ਬਾਹਠ ਇੰਚ ਸੀ।
ਮਾਂ ਮਾਂ ਦੀ ਹਾਈਟ ਕਿੰਨੀ ਆ? ਤੇ ਬਾਹਠ ਇੰਚ ਮਾਂ ਦੀ ਹਾਈਟ ਆ, ਚੰਗੀ ਬਣੂ ਕਹਿੰਦੇ ਵਛੇਰੀ, ਸਪੋਰਟਲੈਸ ਆ ਬਾਈ।
ਹਾਂਜੀ ਹਾਂਜੀ।
ਲੈ ਬਾਈ ਦਾ ਨੰਬਰ ਦੱਸ ਦਿਓ ਜੀ।
ਪਚਾਸੀ ਪੰਜ ਚੌਂਤੀ ਬਾਈ ਹਜ਼ਾਰ ਜੀ।
ਪਚਾਸੀ ਪੰਜ ਚੌਂਤੀ ਬਾਈ ਹਜ਼ਾਰ ਵੀਰ ਦਾ ਨੰਬਰ ਆ, ਨੌਕਰੀ ਵਾਲੇ ਕਰ ਲਿਓ ਸੰਪਰਕ। ਦੇ ਦੋਗੇ ਠੀਕ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਬਣ ਜੂਗੀ। ਲੈ ਵੀ ਅੱਜ ਤੁਹਾਨੂੰ ਮੈਂ ਕਾਲੇ ਬਾਈ ਨਾਲ ਮਿਲਾਉਣ ਲੱਗਿਆ, ਪਿੰਡ ਅਮਰਗੜ੍ਹ ਆ। ਕਹਿੰਦੇ ਮਹੀਨੇ ਦੇ ਤੀਹ ਦਿਨ ਹੁੰਦੇ ਆ, ਇਕੱਤੀ ਦਾ ਬਾਈ ਜਾਨਵਰ ਵੇਚ ਦਿੰਦਾ। ਬਾਰਾਂ ਤੇਰਾਂ ਘੋੜੀਆਂ ਲਿਆਏ ਸੀ ਬਾਈ, ਆ ਰਹਿ ਗਈਆਂ ਜੀ ਦੋ ਤਿੰਨ। ਹੋਰ ਵੀਰੇ ਠੀਕ ਆ ਕਾਲੇ?
ਵਧੀਆ ਭਰਾ ਜੀ।
ਵਧੀਆ ਜੀ, ਵਧੀਆ ਸੇਲ ਹੋਏ ਨੇ, ਖੁਸ਼ ਆ ਮਨ ਪੂਰਾ।
ਹਾਂ ਵਧੀਆ ਵੀਰੇ, ਐਨ ਪੂਰਾ।
ਤੇ ਕੀ ਕੁਛ ਰਹਿ ਗਿਆ ਹੁਣ ਆਪਣੇ ਕੋਲੇ?
ਇੱਕ ਆਹ ਬੱਚੀ ਰਹਿ ਗਈ ਭਰਾ।
ਇਹ ਕਿਹੜੇ ਘੋੜੇ ਦੀ ਹੈ?
ਇਹ ਦਿਲਸ਼ਾਨ ਘੋੜੇ ਦੀ ਵੀਰੇ।
ਤੇ ਉਮਰ ਜੀ?
ਉਹ ਸਾਲ ਕਦੇ ਲੈਵਲ ਲਾਉਣੀ ਹੁੰਦੀ ਆ ਭਰਾ।
ਠੀਕ ਆ ਬਾਈ, ਚੰਗੀ ਆ ਵਛੇਰੀ, ਪਿਓਰ ਮਾਰਵਾੜੀ ਹੈ।
ਹਾਂ ਜੀ ਹਾਂ, ਹਾਂਜੀ ਹਾਂਜੀ।
ਇਹ ਕਿੰਨੇ ਕੁ ਦੀ ਦੇ ਦਾਂਗੇ ਆਪਾਂ ਹਿਸਾਬ ਜੇ ਨਾਲ?
ਕਰ ਲਾਂਗੇ ਫੋਨ ਤੇ, ਫੋਨ ਤੇ ਕਰ ਲਾਂਗੇ ਭਰਾ।
ਹੁਣ ਤੇ ਨੰਬਰ ਦੱਸ ਦਿਓ ਆਪਣਾ।
ਅਠਾਨਵੇਂ ਚਾਰ ਗਿਆਰਾਂ ਛੇ ਤਿੰਨ ਜ਼ੀਰੋ ਅੱਠ।
ਹਾਂਜੀ। ਤੇ ਆਹ ਨੁਕਰਾ ਵਛੇਰਾ, ਵਛੇਰਾ ਇਹ ਇਹ ਕਿਹੜੇ ਘੋੜੇ ਦਾ?
ਇਹ ਬੱਚਾ। ਹਾਂ ਭਰਾ। ਇਹ ਐ ਨਹੀਂ ਪਤਾ ਭਰਾ ਆਪਾਂ ਲਿਆਂਦਾ ਕਿੱਥੋਂ।
ਅਨਨੋਨ ਹੈ, ਜਿਹੜੀ ਚੀਜ਼ ਹੋਊਗੀ ਆਪਾਂ ਸੱਚ ਕਹਿ ਕੇ ਦਵਾਂਗੇ, ਠੀਕ ਹੈ ਨਾ।
ਹਾਂ ਭਰਾ। ਹਾਂਜੀ ਹਾਂਜੀ ਹਾਂ।
ਤੇ ਅਨਨੋਨ ਹੈ ਬਾਈ, ਇਹਦਾ ਵੀ ਬਣ ਜੂਗਾ। ਨੰਬਰ ਬਾਈ ਨੇ ਬੋਲੇ ਦਿੱਤਾ, ਕਰ ਲਿਓ ਸੰਪਰਕ ਤੁਸੀਂ।
ਇੱਕ ਉਹ ਨੀਲੀ ਰਹਿ ਗਈ।
ਇੱਕ ਨੀਲੀ ਘੋੜੀ ਹੈ ਜਿਹਤੇ ਕਾਠੀ ਲਾ ਰੱਖੀ ਹੈ। ਲਓ ਆਜੋ ਫਿਰ, ਆ ਗੱਭਣ ਆ ਜੀ ਘੋੜੀ ਬਾਈ ਦੀ ਨੀਲੀ। ਦੇਖੋ ਘੋੜੀ ਸੇਵਾ ਕਰਨ ਵਾਲੀ ਹੈ, ਬਸ ਸੇਵਾ ਵਾਲਾ ਬੰਦਾ ਜੇ ਕੋਈ ਦਿਲੋਂ ਸੇਵਾ ਕਰੂਗਾ ਲੈ ਜਾਓ। ਇੱਕ ਰੰਗੀ ਨੀਲੀ, ਚਾਰ ਮਹੀਨਿਆਂ ਦੀ ਗੱਭਣ ਆ, ਨੁਕਰੇ ਘੋੜੇ ਤੋਂ ਆ, ਨੀ ਮਾਰ ਮਾਰਵਾੜੀ ਤੇਲੀਏ ਘੋੜੇ ਤੋਂ ਗੱਭਣ ਹੈ। ਸਾਢੇ ਇਕਾਹਠ ਇੰਚ ਹਾਈਟ ਆ ਬਈ, ਚੰਗੀ ਆ। ਇਹ ਕਾਠੀ ਤਾਂ ਪਾਈ ਹੋਈ ਆ ਵੀ ਅਰੇਬੀਆ ਸੋਹਣਾ ਤੁਰਦੀ ਆ, ਤੋਰ ਤੋਰ ਕੇ ਲਿਆ ਕੇ ਖੜਾਈ ਆ। ਆਹ ਦੇਖੋ ਬਈ, ਕਿੰਨੀ ਉਮਰ ਹੈ ਪੁੱਤ ਤੇਰੀ?
ਛੇ ਸਾਲ।
ਛੇ ਸਾਲ ਦੀ ਉਮਰ ਹੈ।
ਢਿੱਡੋਂ ਨਿਕਲਿਆ ਹਲੇ।
ਆ ਪੈ ਗਿਆ ਸ਼ੌਂਕ, ਹੁਣ ਨਹੀਂ ਪੜਦਾ ਇਹ।
ਇਹ ਸਕੂਲ ਆ ਭਾਜੀ ਇਹਦਾ।
ਠੀਕ ਹੈ। ਆਹ ਖੜਿਆ ਬਈ ਸਾਰੇ ਯੂਪੀ ਵਾਲਿਆਂ ਦੇ ਜਾਨਵਰ, ਜਿਹੜੇ ਇਹਨਾਂ ਨੇ ਲੈ ਲੈ ਕੇ ਖਰੀਦ ਲਏ। ਹੁਣ ਇਹ ਲੈ ਕੇ ਜਾਣਗੇ ਜਗਰਾਵਾਂ ਮੰਡੀ ਤੇ, ਜਗਰਾਵਾਂ ਤੋਂ ਅੱਗੇ ਜਿਹੜੀ ਮੰਡੀ ਆਊਗੀ ਉੱਥੇ ਲੈ ਕੇ ਜਾਣਗੇ।
ਅਰੇ ਕੂਕੇ ਵਾਲਿਆਂ ਦਾ
ਇੱਧਰ ਸਾਰੀ ਤੇ ਇਹਦੇ ਕੰਧ ਦੇ ਬਾਹਰਲੇ ਪਾਸੇ ਯੂਪੀ ਵਾਲਿਆਂ ਨੇ ਜਾਨਵਰ ਖਰੀਦੇ ਹੋਏ ਨੇ, ਜਿਹੜੇ ਆਪਣੇ ਪੰਜਾਬੀ ਵੀਰਾਂ ਕੋਲੇ ਲੈ ਕੇ ਆਏ ਨੇ ਆਪਣੇ ਜੱਟ ਜ਼ਿਮੀਂਦਾਰ ਜਾਨਵਰ, ਤੁਹਾਨੂੰ ਉਹ ਦਿਖਾਉਣੇ ਆ।
ਮਗਰ ਘੋੜਾ ਦਿਖਾ ਦਈਏ, ਮਗਰ ਘੋੜਾ ਬਾਬੇ।
ਲੈ ਵੀ ਪਹਿਲਾਂ ਤਾਂ ਅਸੀਂ ਘੋੜੇ ਵਾਲੇ ਸਾਰੇ ਕਰਤੇ ਖੁਸ਼, ਸਟੱਡ ਸਰਵਿਸ ਫ੍ਰੀ ਕਰਕੇ, ਤੇ ਹੁਣ ਕੋਈ ਬੱਚਾ ਨਾਰਾਜ਼ ਨਹੀਂ ਕਰਨਾ, ਬੱਚੇ ਵੀ ਪੂਰੇ ਖੁਸ਼ ਕਰਤੇ। ਆਉਂਦਾ ਨਹੀਂ ਯਾਰ ਪੁੱਤ? ਹਾਂ, YouTube ਤੇ ਜਾਂਦਾ, ਦੇਖਦਾ ਨਾ ਵੀਡੀਓ।
ਹੋ ਲੀਲੀ ਸਾਤੇ ਉੱਤੇ ਪਾ ਤੇ ਭੰਗੜੇ।
ਪਾਤੇ ਭੰਗੜੇ। ਪਿੰਡ ਵਿੱਚ ਸ਼ਹਿਰ ਸ਼ਹਿਰੀਆਂ ਦੇ ਸ਼ਹਿਰ ਨਹੀਂ, ਯਾਰਾਂ ਦੇ ਯਾਰ ਅਸੀਂ ਵੈਰੀਆਂ ਦੇ ਵੈਰੀ ਨੀ।
ਤੇ ਬਾਈ ਨਾਭੇ ਤੋਂ ਆ ਜੀ, ਪੂਰੀ ਪੰਜਾਬ ਦੇ ਵਿੱਚ ਹਨਾ ਵੀਰੇ, ਜਿੱਥੇ ਮਰਜ਼ੀ ਤੁਸੀਂ ਬੁਲਾ ਸਕਦੇ ਹੋ। ਗੱਡੀ ਦੇ ਕਾਗਜ਼ ਪੂਰੇ ਆ ਮਿੱਤਰੋ, ਤੇ ਹਰੇਕ ਕਿਤੇ ਬਾਈ ਘੁੰਮਿਆ ਹੋਇਆ। ਜੇ ਤੁਸੀਂ ਆਪਣਾ ਕੋਈ ਡੰਗਰ, ਘੋੜੀ, ਕੁਝ ਹੋਰ ਵੀ ਸਮਾਨ ਲੱਦਣਾ, ਜੇ ਤੁਸੀਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਡੰਗਰ ਨੂੰ ਜੇ ਵੀ ਜਿਹੜੇ ਘੋੜੀਆਂ ਜਾਂ ਮੱਝਾਂ ਲੈ ਕੇ ਜਾਂਦੇ ਆ ਵੀਰ ਵੀ ਪੂਰੀ ਸੇਫਟੀ ਨਾਲ, ਤੇ ਉਹ ਬਾਈ ਵੀ ਸੇਫਟੀ ਵਾਲਾ ਕੰਮ ਵੀ ਪੂਰਾ ਕਰਦਾ ਜੀ, ਇਹੋ ਜਿਹੀ ਗੱਲ ਨਹੀਂ ਆ।
ਨਾਭੇ ਤੋਂ ਤਾਂ ਨਾ ਜ਼ਿਆਦੇ। ਹਾਂ ਹਾਂ ਬਾਈ ਦਾ
ਬਾਈ ਦਾ ਕਾਰਡ ਆ ਗਿਆ, ਸੰਪਰਕ ਕਰ ਲਿਓ ਦੋਸਤੋ ਜੇ ਤੁਹਾਡਾ ਅੜਿਆ ਤੁੜਿਆ ਕੰਮ ਬਾਈ ਕੱਢ ਸਕਦਾ।
ਜਿਵੇਂ ਕਈ ਵਾਰੀ ਕੰਬਾਈਨ ਦਾ ਕੋਈ ਗੇਅਰ ਮੰਗਾਣਾ ਹਨਾ, ਅਡੈਕਸ਼ਨ ਮੰਗਾਣੀ ਹੈ ਤਾਂ ਬਾਈ ਨੂੰ ਉਰੀ ਕਹਿ ਦੋ, ਤੁਹਾਡਾ ਐਮਪੀ ਚ ਵੀ।
ਹਾਂਜੀ, ਲਓ ਜੀ, ਵਾਹਿਗੁਰੂ ਮਿਹਰ ਕਰੇ ਭਾਈ ਸਾਹਿਬ ਤੇ।
ਆਪਾਂ ਨੂੰ ਕਿਹੜਾ
ਵੈਰੀ ਗੁੱਡ ਬੇਟਾ। ਇਹਦਾ ਪੁੱਤ ਐ ਰੱਸਾ ਨਹੀਂ ਖੋਲਣਾ ਹੈਗਾ, ਗਲਤ ਕਰਿਆ ਤੁਸੀਂ ਕੰਮ।
ਕਰਮ ਵਾਲੀ ਫਤਿਹ ਕਰੂ ਦੇਖੀ।
ਜਾ ਜਾਗਰ ਬਾਈ, ਜਾਓ ਘੋੜੀ ਦੇ ਨਾਲ ਤੁਸੀਂ, ਅਸੀਂ ਦੂਜੀਆਂ ਘੋੜੀਆਂ ਲੈ ਕੇ ਆਉਣੇ ਲੱਦ ਕੇ।
ਯਾਰ ਮੈਨੂੰ ਰੱਸਾ ਦੇ ਦੇ ਘੋੜੀ ਦਾ।
ਹਾਂਜੀ ਮਿੱਤਰੋ, ਘੋੜੀ ਆਪਾਂ ਭੇਜਤੀ ਘਰੇ, ਤੇ ਜਿਹੜੀਆਂ ਘੋੜੀਆਂ ਰਹਿ ਗਈਆਂ ਉਹ ਵੀ ਆਪਾਂ ਲੈ ਕੇ ਚੱਲੇ ਆਂ। ਦੋ ਘੋੜੀਆਂ ਆਪਾਂ ਨੇ ਮੰਡੀ ਤੇ ਸੇਲ ਕਰਤੀਆਂ, ਤੇ ਬਾਕੀ ਬਹੁਤ ਵੀਰ ਮੰਗ ਰਹੇ ਆ ਹਨਾ, ਪਰ ਜਿਹੜਾ ਤਾਂ ਜਿਹਦੇ ਘਰੇ ਘੋੜੀ ਪਹਿਲਾਂ ਰੱਖੀ ਹੁੰਦੀ ਆ ਉਹ ਤੋਂ ਤਾਂ ਅਸੀਂ ਜਿੰਨਾ ਮਾਲ ਦਾ ਮੁੱਲ ਆ ਭਾਈ ਓਨੇ ਦੀ ਦਿੰਦੇ ਆ। ਜਿਹੜੇ ਬੰਦੇ ਨਵੇਂ ਆ ਉਹਨੂੰ ਅਸੀਂ ਘੱਟ ਵੀ ਜਾਂਦੇ ਆ, ਕੋਈ ਗੱਲ ਨਹੀਂ ਵੀ ਨਵੇਂ ਬੰਦੇ ਦਾ ਕਿਸੇ ਦਾ ਸ਼ੌਂਕ ਨਾ ਮਰੇ। ਤੇ ਬਾਕੀ ਹੁਣ ਆਪਾਂ ਘੋੜੀਆਂ ਲੈ ਕੇ ਚੱਲਦੇ ਆ ਘਰੇ, ਤੇ ਬਾਕੀ ਰੌਣਕਾਂ ਪੂਰੀਆਂ ਬੰਨ੍ਹਤੀਆਂ।
ਹਾਂ, ਬਾਕੀ ਤਿੰਨ ਆਪਾਂ ਨੇ ਘੋੜੀਆਂ ਹੋਰ ਵੀ ਲੈ ਲਈਆਂ ਹਨਾ, ਤੇ ਇੱਕ ਨੁਕਰਾ ਬੱਚਾ ਬਾਈ ਪੂਰਾ ਆਪਣਾ,
ਹਾਂ, ਤੇ ਕਾਲੀ ਵੀਰੇ ਜਿਹੜੀ ਆਪਾਂ ਘੋੜੀ ਲਈ ਅੱਜ, ਉਹਦੇ ਬਾਰੇ ਤਾਂ ਹਜੇ ਬਾਈ ਸਾਡੀ ਕੋਈ ਸਲਾਹ ਨਹੀਂ ਹੈਗੀ। ਸੋ ਸੋ ਜਿਹੜਾ ਬਸ਼ੇਰਾ ਬਾਈ, ਜੇ ਕਿਸੇ ਵੀਰ ਨੇ ਸੁੱਖ ਲਾਉਣੀ ਹੋਵੇ ਜਾਂ ਕਿਸੇ ਨੇ ਘਰੇ ਪਾਲਣਾ ਹੋਵੇ ਚੰਗੇ ਘੋੜੇ ਦਾ, ਸਾਰੀ ਤੁਹਾਨੂੰ ਡਿਟੇਲ ਦਵਾਂਗੇ।
ਉਹ ਤਾਂ ਬਾਈ ਸੇਲ ਕਰਨੀ। ਜਿਹੜਾ ਦੇਖ ਆਪਾਂ ਦਾ ਵੀਰੇ ਨਵੇਂ ਬੰਦੇ ਨੂੰ ਦੇਵਾਂਗੇ ਹਨਾ, ਗਾਰੰਟੀ ਨਾਲ ਘੋੜੇ ਦਾ ਹੋਊਗਾ, ਬਾਕਰਪੁਰ ਵਾਲੇ ਘੋੜੇ ਦਾ ਹੋਊਗਾ, ਤੇ ਪੂਰਾ ਸਾਫ ਬੱਚਾ ਹੈਗਾ, ਕੋਈ ਅੱਖ ਦਾ ਨੁਕਸ ਨਹੀਂ, ਕੁਛ ਨਹੀਂ ਆਇਆ ਵੀ ਆਪਾਂ ਨਾਲ। ਮੈਂ ਤਾਂ ਹੁਣ ਘੋੜੇ ਪਾਲੀ ਨੇ ਹਨਾ, ਵੀ ਆਪਾਂ ਘੋੜੇ ਪਾਲੇ ਨੇ, ਆਪਾਂ ਤੋਂ ਵੀ ਕੋਈ ਨਵਾਂ ਬੰਦਾ ਵਛੇਰਾ ਲੈ ਕੇ ਸਾਹਣ ਤਿਆਰ ਕਰੇ।
ਆਪਾਂ ਜਾਇਜ਼ ਰੇਟ ਦਾ ਦੇ ਦਾਂਗੇ, ਕਿਸੇ ਦਾ ਸ਼ੌਂਕ ਨਹੀਂ ਮਾਰਦੇ।
ਬਿਲਕੁਲ ਯਾਰ, ਆਪਾਂ ਨੇ ਤਾਂ ਦੇਣਾ, ਦੇਖ ਊਂ ਦੇਵਾਂਗੇ ਮੰਡੀਆਂ 'ਚ ਯੂਪੀ ਵਾਲਾ ਰੇਟ ਲੱਗਦਾ ਹਨਾ, ਆਪਾਂ ਉਹੀ ਰੇਟ ਨਵੇਂ ਬੰਦੇ ਨੂੰ ਦੇ ਦਾਂਗੇ।
ਹਾਂ, ਆ ਚੱਲਿਆ ਜੀ ਆਪਣਾ ਸਟਾਰ ਘੋੜਾ ਪਿੰਡ ਸੁਨਾਮ। ਆ ਬਾਈ ਦਾ ਨੰਬਰ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ। ਇਕੱਤੀ ਹਜ਼ਾਰ ਰੁਪਇਆ ਫੀਸ ਰੱਖੀ ਹੋਈ ਹੈ, ਤੇ ਸਾਡਾ ਕੋਈ ਫੀਸ ਵਾਲਾ ਕੋਈ ਬਹੁਤਾ ਮਕਸਦ ਨਹੀਂ, ਤੁਸੀਂ ਆਪਣੀ ਘੋੜੀ ਲਿਆ ਕੇ ਭਰਾਇਓ।
ਭਰਤਾ ਟਰੱਕ ਟਰੱਕ
ਮੈਨੂੰ ਬਹੁਤ ਜਾਣੇ ਕਹਿੰਦੇ ਤੇ ਕਹਿੰਦੇ ਪਿੰਡ ਦੇ, ਕਹਿੰਦੇ ਤੂੰ ਮੈਕਸ ਪਿਕਅਪ ਲੈ ਲੈ, ਇਹ ਕੀ ਕਰੀ ਜਾਂਦਾ, ਕਹਿੰਦੇ ਹਨਾ, ਕਹਿੰਦੇ ਵੀ ਤੂੰ ਮੈਕਸ ਪਿਕਅਪ ਲੈ ਲੈ ਕਾਹਨੂੰ, ਕਹਿੰਦੇ ਕੀ ਨਹੀਂ ਤੁਹਾਡੇ ਕੋਲੇ। ਮੈਂ ਕਿਹਾ ਬਾਈ ਮੈਕਸ ਪਿਕਅਪ ਤਾਂ ਇੱਕ ਅੱਧੀ ਘੋੜੀ ਉਹ ਲੈ ਕੇ ਜਾਊਗੀ, ਪਰ ਜਿਹੜਾ ਟਰਾਲਾ ਸਾਢੇ ਤਿੰਨ ਲੱਖ ਦਾ ਖਿੱਚੀ ਫਿਰਦੇ ਆ ਨਾ, ਆਹ ਚੱਕੋ ਸੱਤ ਸੱਤ ਅੱਠ ਅੱਠ ਚਾੜ ਲੈਂਦੇ ਆ।
ਸੱਤ ਸੱਤ ਅੱਠ ਅੱਠ ਚਾਰ
ਆਹ ਕਰੋ ਚੈੱਕ।
ਠੀਕ ਹੈ ਨਾ? ਜਿਹੜੀਆਂ ਘੋੜੀਆਂ ਦੋ ਆਪਾਂ ਖਰੀਦੀਆਂ ਨੇ, ਉਹ ਬਾਈ ਆਟੋ 'ਚ ਭੇਜਤੇ ਸੀਗੀਆਂ। ਇਹ ਘੋੜੀਆਂ ਆਪਾਂ ਡੇਲੀ ਸਕੂਲ ਲੈ ਕੇ ਜਾਂਦੇ ਤਾਂ ਕਰਕੇ ਭੇਤ ਆਇਆ ਹੋਇਆ ਪੂਰਾ। ਲੜਦੀਆਂ, ਜਿਹੜੀ ਨਵੀਂ ਲੈਂਦੇ ਉਹਦੇ ਪੈਖੜ ਲਾ ਲੈਂਦੇ ਹਾਂ। ਤੇ ਜੇ ਕਿਸੇ ਨਵੇਂ ਵੀਰ ਨੇ ਜਾਂ ਪੁਰਾਣੇ ਨੇ ਕਿਸੇ ਵੀ ਮੁੱਲ ਦੀ ਘੋੜੀ ਲੈਣੀ ਹੋਵੇ ਤਾਂ ਆਪਣੇ ਕੋਲੇ ਘੋੜੀਆਂ ਬਾਈ ਹੁਣ ਆਉਂਦੀਆਂ ਜਾਂਦੀਆਂ ਨੇ। ਸੇਲਿੰਗ ਦਾ ਕੰਮ ਕਰਦੇ ਹਾਂ, ਜਾਇਜ਼ ਰੇਟ ਤੇ ਕਰਾਂਗੇ, ਠੀਕ ਹੈ? ਕਿਸੇ ਦਾ ਗਲਾ ਘੁੱਟਣ ਵਾਲਾ ਕੰਮ ਨਹੀਂ ਕਰਦੇ ਆਪਾਂ, ਜਮਾ ਮਾਲ ਦਾ ਮੁੱਲ ਹੀ ਮਿਲੂਗਾ। ਕੋਈ ਆਪਾਂ ਨੂੰ ਇੰਨਾ ਬੈਨੀਫਿਟ ਨਹੀਂ ਵੀ ਇੱਕ ਘੋੜੀ ਮਗਰ ਵੀਹ ਹਜ਼ਾਰ ਬਚੇ, ਸਿਰਫ ਪੰਜ ਹਜ਼ਾਰ ਰੁਪਏ ਨਫੇ ਨਾਲ ਕਹਿ ਕੇ ਘੋੜੀ ਦਿੰਦੇ ਆ ਬਾਈ ਅਸੀਂ। ਤੇ ਬਾਕੀ ਠੀਕ ਹੈ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।